ਜਿੱਥੇ ਤੁਸੀਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੁੰਦੀ ਦੇਖੀ ਹੈ ਕਿ ਇੱਕ ਕਲਯੁਗੀ ਪਤਨੀ ਨੇ ਆਪਣੇ ਹੀ ਪਤੀ ਦਾ ਕਤਲ ਕਰਤਾ ਸੀ ਚੰਦ ਪੈਸਿਆਂ ਦੇ ਪਿੱਛੇ। ਪਰਿਵਾਰ ਦੇ ਵਿੱਚ ਉਸ ਨੌਜਵਾਨ ਦੇ ਮਾਤਾ ਪਿਤਾ ਨੇ, ਬਜ਼ੁਰਗ ਨੇ ਤੇ ਦੋ ਬੇਟੀਆਂ ਨੇ ਤੇ ਮਗਰ ਉਹਦਾ ਇੱਕ ਭਰਾ ਤੇ ਉਹਦੀ ਭਰਜਾਈ ਸੀ। ਸੋਸ਼ਲ ਮੀਡੀਆ ਤੇ ਵੀਡੀਓ ਇੰਨੀ ਕੁ ਜ਼ਿਆਦਾ ਵਾਇਰਲ ਹੋਈ ਕਿ ਉਹਨਾਂ ਦੇ ਇੱਕ ਫਰਿਸ਼ਤਾ ਬਣ ਕੇ ਸਾਹਮਣੇ ਆਇਆ ਕ੍ਰਿਕਟ ਦੇ ਉੱਘੇ ਖਿਡਾਰੀ ਹਰਭਜਨ। ਉਹਨਾਂ ਨੇ ਉਹਨਾਂ ਬੱਚਿਆਂ ਦੇ ਸਿਰ ਦੇ ਉੱਤੇ ਹੱਥ ਰੱਖਿਆ ਤੇ ਪਰਿਵਾਰ ਨੂੰ ਆਸਰਾ ਵੀ ਦਿੱਤਾ। ਪਰਿਵਾਰ ਨਾਲ ਪੂਰੀ ਗੱਲਬਾਤ ਕਰਦੇ ਹਾਂ। ਅੱਜ ਉਹਨਾਂ ਦੇ ਪੁੱਤ ਨੂੰ, ਉਹਨਾਂ ਬੇਟੀਆਂ ਦੇ ਪਿਓ ਨੂੰ 6 ਮਹੀਨੇ ਹੋ ਗਏ ਨੇ ਇਸ ਦੁਨੀਆ ਤੋਂ ਗਿਆਂ ਨੂੰ। ਦੁੱਖ ਦਰਦ ਜਿਹੜਾ ਹੈਗਾ ਹਾਲੇ ਵੀ ਦਿਲ ਦੇ ਵਿੱਚ ਬਹੁਤ ਜ਼ਿਆਦਾ ਹੈਗਾ, ਪਰਿਵਾਰ ਦਾ ਹਾਲੇ ਵੀ ਬਹੁਤ ਬੁਰਾ ਹਾਲ ਹੈ, ਪਰ ਕਿਤੇ ਨਾ ਕਿਤੇ ਕ੍ਰਿਕਟ ਦੇ ਉੱਘੇ ਖਿਡਾਰੀ ਹਰਭਜਨ ਸਿੰਘ ਨੇ ਉਹਨਾਂ ਬੱਚਿਆਂ ਦੇ ਸਿਰ ਤੇ ਹੱਥ ਰੱਖਿਆ ਤੇ ਉਹਨਾਂ ਨੂੰ ਆਪਣੀ ਗੋਦ ਦੇ ਵਿੱਚ ਲੈ ਲਿਆ। ਬੜਾ ਕੁਝ ਬੱਚਿਆਂ ਦੀ ਮੰਗਣ ਤੇ ਉਹਨੂੰ ਦਿੱਤਾ ਵੀ ਹੈਗਾ। ਕੀ ਕੀ ਦਿੱਤਾ ਹੈਗਾ, ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਬੱਚਿਆਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕਿੰਨਾ ਕੁ ਜਿਹੜਾ ਹੈਗਾ ਹੌਸਲਾ ਵਧਿਆ ਹੋਇਆ ਉਹਨਾਂ ਦਾ। ਆਓ ਪੂਰੀ ਜਾਣਕਾਰੀ ਸਾਂਝੀ ਕਰਦੇ ਹਾਂ। ਇਸ ਨੌਜਵਾਨ ਦਾ ਪੂਰਾ ਪਰਿਵਾਰ ਸਾਡੇ ਨਾਲ ਹੈ। ਦੋ ਬੱਚੀਆਂ ਨੇ, ਉਹ ਨੇ, ਉਹਨਾਂ ਦੇ ਮਾਤਾ ਜੀ ਹੈ, ਪਿੱਛੇ ਉਹਨਾਂ ਦੇ ਭਰਜਾਈ ਹੈ ਤੇ ਇੱਧਰ ਮੈਂ ਕੈਮਰਾਮੈਨ ਨੂੰ ਕਹੂੰਗੀ ਕਿ ਇਹ ਉਹਨਾਂ ਦੇ ਫਾਦਰ ਸਾਹਿਬ ਨੇ ਜੋ ਬਜ਼ੁਰਗ ਨੇ ਤੇ ਮਤਲਬ ਕਿ ਬਿਮਾਰ ਨੇ, ਕਾਫੀ ਬਿਮਾਰ ਹੈਗੇ ਆ, ਹੈਂਡੀਕੈਪ ਹੈਗੇ ਆ, ਤੁਰਿਆ ਨਹੀਂ ਜਾਂਦਾ ਹੈਗਾ, ਸੱਟ ਲੱਗੀ ਸੀ ਇਹਨਾਂ ਦੇ ਵੀ ਬਾਅਦ ਦੇ ਵਿੱਚ। ਪਰਿਵਾਰ ਨਾਲ ਇਧਰਲੇ ਪਾਸੇ ਗੱਲਬਾਤ ਕਰਦੇ ਆ। ਦੁੱਖ ਦੀ ਘੜੀ ਹੈਗੀ ਆ ਮਾਤਾ, 6 ਮਹੀਨੇ ਹੋਏ ਆ, ਹਜੇ ਸਾਲ ਵੀ ਨਹੀਂ ਹੋਏ, ਪਰ ਕਿਤੇ ਨਾ ਕਿਤੇ ਪੁੱਤ ਅੱਜ ਵੀ ਯਾਦ ਤਾਂ ਆਉਂਦਾ ਹੀ ਹੋਊਗਾ।
ਪੁੱਤ ਹਰ ਵਕਤ ਯਾਦ ਰਹਿੰਦਾ ਪੁੱਤ ਤਾਂ, ਪੁੱਤ ਹਰ ਵਕਤ ਯਾਦ ਰਹਿੰਦਾ। ਤੇ ਦੁਸ਼ਮਣਾਂ ਦੇ ਹੱਥੀਂ ਚੜ ਗਏ ਪੁੱਤ।
ਮਾਤਾ, ਤੁਹਾਨੂੰ ਤੁਹਾਡੀ ਨੂੰਹ ਤੇ ਪਹਿਲਾਂ ਥੋੜਾ ਮੋਟਾ ਵੀ ਨਹੀਂ ਸ਼ੱਕ ਹੋਇਆ ਸੀਗਾ ਜਦੋਂ ਉਹਨੇ?
ਨਹੀਂ ਪੁੱਤ, ਸਾਨੂੰ ਤਾਂ ਜਮੇ ਨੀ ਸ਼ੱਕ ਸੀ ਉਹ ਤੇ, ਸਾਡੇ ਨਾਲ ਮਿੱਠੀ ਰਹੀ ਪੁੱਤ। ਸਾਡੇ ਕਪਾ ਕੇ ਵੀ ਸਾਡੇ ਮੇਰੇ ਪੁੱਤ ਨੂੰ ਸਾਡੇ ਵਿੱਚ ਬੈਠੀ ਰਹੀ, ਜੇ ਭਾਲਣ ਜਾਇਆ ਕਰਗੇ ਨਾਲ, ਉਹ ਤੁਸੀਂ ਇੱਧਰ ਵਗ ਜਾਓ, ਅਸੀਂ ਇੱਧਰ ਵਗ ਜਾਣਾ, ਸਾਨੂੰ ਐਂ ਲਾਰਾਂ ਤੇ ਲਾਈ ਰੱਖਿਆ ਤਾਂ ਮਾਲਕ ਨੇ ਪਤਾ ਨਹੀਂ ਕਿਵੇਂ ਸਾਨੂੰ ਲਾਸ਼ ਲੱਭ ਗਈ। ਉਹਨਾਂ ਨੂੰ ਮਿਲਣਾ ਸੀ।
ਮਤਲਬ ਕਿ ਉਹਦਾ ਕੁੜੀ ਦਾ ਜਿਹੜਾ ਤੁਹਾਡੀ ਨੂੰਹ ਦਾ ਪੇਕਾ ਪਰਿਵਾਰ ਸੀ, ਉਹਦੀ ਮਾਤਾ ਵੀ ਉਹਦੇ ਨਾਲ ਇੱਥੇ ਆ ਗਈ ਸੀ?
ਮਾਂ ਨੇ ਕਰਾਇਆ ਜੀ ਕੰਮ ਇਹ, ਉਹਦੀ ਮਾਂ ਨੇ। ਉਹਦੀ ਮਾਂ ਨੇ ਕਰਾਇਆ, ਮਾਵਾਂ ਧੀਆਂ ਨੇ ਦੋਨਾਂ ਨੇ ਕੀਤਾ ਕੰਮ ਇਹ, ਬੰਦਿਆਂ ਨੂੰ ਮਗਰ ਲਾ ਲਿਆ ਮਾਵਾਂ ਧੀਆਂ ਨੇ। ਬਸ ਸਾਨੂੰ ਉਹਦੀ ਮਾਂ ਦਾ ਜੀ ਪੂਰਾ ਪੂਰਾ ਡਰ ਹੀ ਹੈ। ਮੇਰੀਆਂ ਪੋਤੀਆਂ ਨੂੰ ਜਦੋਂ ਸਕੂਲ ਜਾਂਦੀਆਂ ਸਾਨੂੰ ਡਰ ਹੈ ਵੀ ਕਿਸੇ ਤੋਂ ਚੁਕਾ ਨਾ ਦੇਵੇ ਸਾਨੂੰ, ਉਹਦਾ ਪੂਰਾ ਡਰ ਹੀ ਆ ਉਹਦੀ ਮਾਂ ਦਾ, ਪ੍ਰੀਤ ਦੀ ਦਾ ਸਾਨੂੰ ਡਰ ਹੈ ਜੀ। ਅਸੀਂ ਜਾਣੇ ਜਿੰਨਾ ਚਿਰ ਆਉਂਦੀਆਂ ਨਹੀਂ, ਕਿਉਂ ਉਹਨਾਂ ਦਾ ਦਾਦਾ ਜੀ ਦੇ ਲੱਤ ਦੁਖਦੀ ਆ, ਉਹ ਤਾਂ ਤੁਰਿਆ ਨਹੀਂ ਜਾਂਦਾ ਮੈਥੋਂ, ਇੱਥੇ ਪੁੱਤ ਮੁੱਕ ਜਾਣ ਫਿਰ ਕਿੱਥੇ ਹੌਸਲੇ ਰਹਿੰਦੇ ਆ ਪੁੱਤ।
ਮਾਂ, ਜਦੋਂ ਤੁਹਾਡੇ ਪੁੱਤ ਦਾ ਐਕਸੀਡੈਂਟ ਹੋਇਆ ਸੀ, ਕੀ ਐਡੀ ਮਜਬੂਰੀ ਬਣ ਗਈ ਆਪਣੀ ਹਨਾ ਕਿ ਵੀ ਆਪਾਂ ਸਹਿਯੋਗ ਮੰਗਿਆ ਭੈਣ ਭਰਾਵਾਂ ਤੋਂ, ਦਿੱਤਾ ਵੀ ਲੋਕਾਂ ਨੇ ਜਿੰਨਾ ਕੁ ਹਨਾ ਜੀ, ਕਿੰਨੀ ਕੁ ਸੱਟ ਲੱਗ ਗਈ ਸੀ ਉਹਨਾਂ ਦੇ?
ਬਹੁਤ ਸਾਡੀ ਮਦਦ ਕਰੀ, ਸਿਰ ਤੇ ਵਾਹਲੀ ਸੱਟ ਸੀ, 4-10 ਦਿਨਾਂ ਤੋਂ ਬੋਲਿਆ ਸੀ।
ਵਧੀਆ ਮਦਦ ਕਰੀ ਪਿੰਡ ਨੇ ਵੀ ਕਰੀ ਸੀ ਪੁੱਤ ਸਾਡੇ ਨੇ।
ਫਿਰ ਜਿਹੜਾ ਮਾਂ
ਸਾਡੇ ਪਿੰਡ ਅਸੀਂ ਬਾਸ ਪਾ ਲਈ, ਸਾਰੇ ਪਿੰਡ ਨੇ ਸਾਨੂੰ ਘਰ ਘਰ ਨੇ 5-500 ਰੁਪਇਆ ਦਿੱਤਾ ਪੁੱਤ। ਬੱਚੀਆਂ ਬਾਰੇ ਵੀ ਚੱਲ ਧੀਆਂ ਦਾ ਪਿਓ ਆ, ਉਹਨਾਂ ਨੇ ਕੁਛ ਨਾ ਸੋਚਿਆ, ਮੇਰੀਆਂ ਪੋਤੀਆਂ ਬਾਰੇ ਤਾਂ ਕੁਛ ਸੋਚ ਲੈਂਦੇ, ਮੇਰੀਆਂ ਪੋਤੀਆਂ ਵੇਖ ਕੇ ਛੱਡ ਦਿੰਦੇ ਮੇਰੇ ਪੁੱਤ ਨੂੰ।
ਜਿਹੜਾ ਤੁਸੀਂ ਜਿਹੜਾ ਤੁਸੀਂ ਮਤਲਬ ਕਿ ਆਪਦੇ ਪੁੱਤ ਦਾ ਇਲਾਜ ਕਰਾਉਣ ਦੇ ਲਈ ਸਹਿਯੋਗੀਆਂ ਤੋਂ ਪੈਸਾ ਮੰਗਿਆ ਸੀ, ਜਿਹੜਾ ਉਹਦਾ ਖਾਤਾ ਸੀ ਉਹ ਤੁਹਾਡੇ ਬੇਟੇ ਦਾ ਜੋੜਿਆ ਸੀਗਾ ਕਿ ਤੁਹਾਡੀ ਨੂੰਹ ਦਾ ਸੀਗਾ?
ਸਾਡੀ ਨੂੰਹ ਦੇ ਜੋੜਿਆ ਸੀ ਜੀ। ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਕਿੰਨੇ ਪੈਸੇ ਆ ਖਾਤੇ 'ਚ ਕਿੰਨੇ ਨਾ, ਕਢਾ ਲਿਆਉਂਦੇ ਸੀ ਪਹਿਲਾਂ ਡਾਕਟਰਾਂ ਨੂੰ ਦੇਈ ਗਏ। ਫਿਰ ਸਾਨੂੰ ਕਹਿੰਦੀ 40,000 ਆ ਮੰਮੀ। ਸਾਨੂੰ ਤਾਂ ਇਹੀ ਕਹੀ ਗਈ 40,000 ਆ ਸਾਨੂੰ। ਅਸੀਂ ਕਿਹੜਾ ਨਾਲ ਜਾਂਦੇ ਸੀ ਪੁੱਤ, ਅਸੀਂ ਕਿਹੜਾ ਨਾਲ ਜਾਂਦੇ, ਚੱਲ ਭਰੋਸਾ ਸੀ ਵੀ ਉਹਦਾ ਬੰਦਾ, ਸਾਨੂੰ ਕੀ ਪਤਾ ਸੀ, ਮਾਵਾਂ ਧੀਆਂ ਦੇ ਪਤਾ ਸੀ ਵੀ ਕਿੰਨਾ ਪੈਸਾ ਕਿੰਨਾ ਨਾ, ਸਾਨੂੰ ਤਾਂ ਪਤਾ ਹੀ ਨਹੀਂ ਸੀ। ਇਹ ਤਾਂ ਚੱਲ 40,000 ਆ ਵੀ ਕਿੰਨਾ ਕੁ ਇਹਦੇ ਦਵਾਈ ਵੀ ਲੱਗਦੀ ਆ, ਘਰੇ ਵੀ ਜਦੋਂ ਮੰਜੇ ਤੇ ਹੀ ਬੈਠਾ ਸਾਰਾ ਟੱਬਰ ਖਾਂਦੇ ਸੀ ਵੀ ਚੱਲ 40,000 ਦਾ ਕੀ ਹੈ, ਸਾਨੂੰ ਭੇਤ ਨਹੀਂ ਦਿੱਤਾ ਜੀ ਪੈਸੇ ਦਾ।
ਕੀ ਲੱਗਦਾ ਵੀ ਪੈਸਾ ਲੋਕਾਂ ਨੇ ਜ਼ਿਆਦਾ ਦੇਤਾ, ਸਹਿਯੋਗੀਆਂ ਨੇ ਜ਼ਿਆਦਾ ਦੇਤਾ, ਜਿਹਦੇ ਕਰਕੇ ਉਹਦਾ ਮਨ ਲਾਲਚ ਦੇ ਵਿੱਚ ਆ ਗਿਆ?
ਹਾਂ, ਵੇਖੋ ਭੈਣ ਭਰਾਵਾਂ ਨੇ ਕਿਉਂ ਸਾਰੇ ਟੱਬਰ ਨੇ, ਉਹਨਾਂ ਨੇ ਸਾਰੇ ਟੱਬਰ ਨੇ ਮੇਰੇ ਪੁੱਤ ਦਾ ਕਾਲ ਬਣਾਤਾ। ਮੋਟਰਸਾਈਕਲ ਛੱਤ ਤੋਂ ਚੜਾ ਕੇ ਲੈ ਗਿਆ ਜੀ, ਵੜਿਆ ਕੇ ਲੈ ਗਿਆ। 5000 ਰੁਪਇਆ ਵੀ ਦਿੱਤਾ ਉਹਦੇ ਘਰ ਵਾਲੀ ਨੇ ਜਾਂਦੇ ਨੂੰ।
ਕੌਣ ਲੈ ਗਿਆ ਬਰਾ ਕੇ?
ਉਹਦਾ ਸਾਲਾ ਲੈ ਗਿਆ ਜੀ, ਅੱਡੇ ਤੋਂ ਚੜਾ ਕੇ ਲੈ ਗਿਆ ਉਹਦਾ ਸਾਲਾ, ਵਡਿਆ ਕੇ ਲੈ ਗਿਆ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਵੀ ਉਹਦਾ ਸਾਲਾ ਲੈ ਗਿਆ?
ਸਾਨੂੰ ਲੋਕਾਂ ਨੇ ਦੱਸਿਆ ਵੀ ਉਹਦਾ ਸਾਲਾ ਲੈ ਗਿਆ, ਸਾਲਾ ਲੈ ਗਿਆ। ਉਹ ਮੰਨੀਆਂ ਨਾ ਮਾਵਾਂ ਧੀਆਂ ਵੀ ਲੈ ਕੇ ਨਹੀਂ ਗਿਆ, ਇਹਨਾਂ ਨਾਲ ਤਾਂ ਗਿਆ ਹੀ ਨਹੀਂ। ਸਾਨੂੰ ਕਹਿਣ ਕੀ ਪਤਾ ਤੀਜਾ ਸਾਲਾ ਕਿਹੜਾ ਬਣਾ ਲਿਆ। ਸਾਨੂੰ ਵੀ ਯਕੀਨ ਹੋ ਗਿਆ ਵੀ ਕੀ ਪਤਾ ਕਾਹ ਤੋਂ ਆਏ ਕਿਉਂ। ਸਾਨੂੰ ਉੱਥੇ ਦੱਸ ਪਈ ਗਈ, ਉੱਥੇ ਭੱਜ ਗਏ, ਉੱਥੇ ਦੱਸ ਪਈ ਗਈ, ਉੱਥੇ ਭੱਜ ਗਏ। ਉਹਨਾਂ ਨੂੰ ਤਾਂ ਪਤਾ ਹੀ ਸੀ, ਉਹਨਾਂ ਨੂੰ ਤਾਂ ਪਤਾ ਸੀ ਵੀ ਅਸੀਂ ਕੰਮ ਕਰਤਾ। ਫਿਰ ਅਸੀਂ ਆਖਿਆ ਵੀ ਉਹਨੂੰ ਭਾਈ ਜਿਹੜੇ ਬੰਦਿਆਂ ਨੇ ਵੇਖਿਆ ਸੀ ਉਹਦੇ ਨਾਲ ਜਾਂਦਾ, ਉਹਦੇ ਦੋਸਤ ਸੀ, ਮੋੜਿਆ ਵੀ ਤੇ ਕਹਿੰਦਾ ਮੈਂ ਆ ਗਿਆ ਅੱਧੇ ਘੰਟੇ ਨੂੰ, ਉਹਨੂੰ ਕਿਹੜਾ ਪਤਾ ਸੀ ਪੁੱਤ।
ਕਿਤੇ ਨਾ ਕਿਤੇ ਮਾਂ ਹੁਣ ਆਏ ਨੀ ਮਨ ਚ ਵੱਜਦਾ ਕਿ ਜੇ ਏਦੂ ਤਾਂ ਆਹ ਲੋਕਾਂ ਤੋਂ ਮਦਦ ਨਾ ਲੈਂਦੇ, ਲੋਕ ਖੜ ਗਏ ਪਰ ਆਪਦੇ ਘਰ ਦੀ ਜਿਹੜੀ ਹੈਗੀ ਉਹਦੀ ਦੁਸ਼ਮਣ ਬਣ
ਹਾਏ ਹੁਣ ਤਾਂ ਜੀ ਨਹੀਂ ਕਰਦਾ, ਹੁਣ ਐ ਜੀ ਕਰਦਾ ਬੂ ਕਿਉਂ ਕਾਲ ਮੇਰੇ ਪੁੱਤ ਦਾ ਇਕੱਠਾ ਹੋ ਗਿਆ। ਉਹ ਬੇਈਮਾਨ ਹੋ ਗਏ, ਬੇਈਮਾਨ ਹੋ ਗਏ ਤੇ ਸਹੁਰੇ ਬੇਈਮਾਨ ਹੋ ਗਏ ਪੁੱਤ ਮੇਰੇ।
ਅੱਛਾ, ਦੋ ਬੇਟੀਆਂ ਹੀ ਬੇਟੀਆਂ ਸੀ?
ਹਾਂਜੀ, ਦੋ ਕੁੜੀਆਂ ਹੀ ਕੁੜੀਆਂ।
ਕਿੰਨੀ ਕਿੰਨੀ ਉਮਰ ਦੀਆਂ?
ਉਹ ਤਾਂ ਆ ਤਾਂ 10 ਹੈ, 10 7 ਸਾਲ ਦੀ ਹੈ। ਹਾਂ ਤਾਂ 10 ਦੀ ਆ ਉਹ। ਸਾਲ ਆਹ 10 ਸਾਲ ਦੀ ਆ।
ਕਿਹੜੀ ਇਹ 10 ਸਾਲ ਦੀ ਆ? ਕਿਹੜੀ ਕਿਹੜੀ ਕਲਾਸ ਚ ਪੜ੍ਹਦੇ ਹੋ ਪੁੱਤ?
7th class ਚ ਪੜ੍ਹਦੇ।
ਤੁਸੀਂ ਕਿਹੜੀ ਕਲਾਸ ਚ?
ਪੰਜਵੀਂ ਚ।
ਪੰਜਵੀਂ ਦੇ ਵਿੱਚ। ਪਾਪਾ ਦੀ ਯਾਦ ਆਉਂਦੀ ਆ?
ਬੜੀ ਹੁੰਦੀ ਆ ਸਾਡੇ ਨਾਲੇ ਦੀ ਯਾਦ।
ਕੋਈ ਨੀ।
ਪੁੱਤਾਂ ਵਾਂਗੂ ਪਾਲੀਆਂ ਸੀ ਮੇਰੇ ਪੁੱਤ ਨੇ, ਪੁੱਤਾਂ ਵਾਂਗੂ ਜਿਹੜੀ ਚੀਜ਼ ਮੰਗਦੀਆਂ ਉਹ ਲਿਆ ਕੇ ਦਿੰਦਾ ਮੇਰਾ ਪੁੱਤ।
ਮਾਮੇ ਨੂੰ ਫੋਨ ਫਿਰ ਕਿਹੜੀ ਨੇ ਲਾਇਆ ਸੀ? ਮਾਮੇ ਨੂੰ ਫੋਨ ਕਿਹੜੀ ਨੇ ਲਾਇਆ ਸੀ? ਚੁੱਪ ਕਰ।
ਪਹਿਲਾਂ ਤਾਂ ਹੀ ਮੇਰੀ ਛੋਟੀ ਭੈਣ ਨੇ ਲਾਇਆ ਸੀ। ਮੇਰਾ ਡੈਡੀ ਕਹਿੰਦਾ ਵੀ ਪੁੱਤ ਮੈਂ ਬਸ ਆਉਣਾ ਗਾ, ਤੇ ਉਸ ਤੋਂ ਬਾਅਦ ਜੀ ਮੈਂ ਸਕੂਲ ਗਈ ਸੀ। ਮੈਨੂੰ ਜਦੋਂ ਛੁੱਟੀ ਮਿਲ ਗਈ ਤੇ ਮੈਂ ਘਰੇ ਆਈ ਤੇ ਮੈਂ ਡੈਡੀ ਨੂੰ ਦੇਖਿਆ, ਮੈਂ ਮੰਮੀ ਨੂੰ ਪੁੱਛਿਆ, ਮੇਰੀ ਮੰਮੀ ਬੈੱਡ ਤੇ ਪਈ ਨਾ, ਕੰਨ ਨਾਲ ਫੋਨ ਲਾਈ ਪਈ। ਮੈਂ ਆਖਿਆ ਚੱਲ ਵੀ ਨਾਨੀ ਨਾਲ ਜਾਂ ਮਾਮੇ ਨਾਲ ਗੱਲ ਕਰਦੀ ਹੋਊਗੀ। ਤੇ ਉਸ ਤੋਂ ਬਾਅਦ ਮੈਂ ਮੰਮੀ ਤੋਂ ਪੁੱਛਿਆ, ਮੰਮੀ ਕਹਿੰਦੀ ਸੋਧਾ ਕੇਂਦਰ ਚ ਗਿਆ ਗਾ ਆਪਦਾ ਆਧਾਰ ਕਾਰਡ ਐਫੀਡੇਟ ਕਰਾਉਣ। ਤੇ ਉਦੋਂ ਮੈਂ ਆਖਿਆ ਮੰਮੀ ਕਦੋਂ ਗਿਆ? ਕਹਿੰਦੀ ਹੁਣੇ ਗਿਆ। ਮੈਂ ਕਿਹਾ ਮੈਨੂੰ ਤਾਂ ਟੱਕਰ ਨੀ। ਮੈਂ ਕਿਹਾ ਚੱਲ ਮੈਂ ਜਾਂਦੀ ਹਾਂ। ਮੈਨੂੰ ਬਾਂਹ ਫੜ ਕੇ ਨਾ ਬੈੱਡ ਤੇ ਬਿਠਾ ਲਿਆ, ਕਹਿੰਦੀ ਕੋਈ ਨਾ ਆ ਜਾਊਗਾ ਉਹ, ਕਹਿੰਦੀ ਤੂੰ ਪਾਣੀ ਪੂਣੀ ਪੀ ਲੈ। ਤੇ ਫਿਰ ਮੈਂ ਉੱਧਰ ਮੇਰੇ ਦਾਦੀ ਸੁਭਾਅ ਚ ਪਈ ਸੀ, ਮੈਂ ਉੱਧਰ ਜਾ ਕੇ ਜਦੋਂ ਮੈਂ ਡੈਡੀ ਨੂੰ ਫੋਨ ਲਾਇਆ, ਮੈਨੂੰ ਮੇਰਾ ਡੈਡੀ ਕਹਿੰਦਾ ਬਸ ਪੁੱਤ ਮੈਂ ਅੱਧੇ ਘੰਟੇ ਨੂੰ ਆ ਗਿਆ। ਜਦੋਂ ਫੇਰ ਲਾਇਆ ਫਿਰ ਤਾਂ ਬੰਦ ਆਉਣ ਲੱਗ ਗਿਆ ਸੀ।
ਫੋਨ ਬੰਦ ਆਉਣ ਲੱਗ ਗਿਆ। ਫਿਰ ਮਾਤਾ ਕਿੰਨੇ ਟਾਈਮ ਬਾਅਦ ਪਤਾ ਲੱਗਿਆ?
ਸਾਨੂੰ ਤਾਂ ਪੁੱਤ 5-6 ਦਿਨਾਂ ਬਾਅਦ ਪਤਾ ਲੱਗਿਆ।
ਕਿਵੇਂ ਪਤਾ ਲੱਗਦਾ? ਕੌਣ ਤੁਹਾਨੂੰ ਸੁਨੇਹਾ ਭੇਜਦਾ ਵੀ ਆਹ ਗੱਲਬਾਤ ਬਣ ਗਈ?
ਸਾਨੂੰ ਪੁੱਤ ਅਖਬਾਰ ਆਇਆ, ਅਖਬਾਰ 'ਚ ਖਬਰ ਆਈ। ਸਾਡੇ ਘਰਾਂ ਦਿਆਂ ਨੇ ਫਿਰ ਮੇਰਾ ਭਾਣਜਾ ਗਿਆ ਬਠਿੰਡੇ, ਕਹਿੰਦਾ ਮੈਂ ਵੇਖ ਕੇ ਆਉਣਾ। ਉਹਨੇ ਕੱਪੜਾ ਲੀੜਾ ਪਛਾਣਿਆ। 5 ਦਿਨ ਪੁੱਤ ਨਹਿਰਾਂ 'ਚ ਤੁਰਿਆ ਫਿਰਿਆ, ਫਿਰ ਤੈਨੂੰ ਪਤਾ ਬਡਰੂਪ ਤਾਂ ਹੋਣੇ ਸੀ। ਹਾਂ, ਪਾਣੀ ਚ ਰੁਲਦਾ ਮਾਰ ਕੇ ਪੱਲੀ 'ਚ ਬੰਨ ਕੇ ਨਹਿਰ 'ਚ ਸਿੱਟਤਾ।
ਅੱਛਾ।
ਹੋਰ ਇੱਟਾਂ ਬੰਨੀਆਂ ਨਾਲ ਮੇਰੇ ਪੁੱਤ ਦੇ ਪੈਰਾਂ 'ਚ ਵੀ ਤਾਂ ਨਾ।
6 ਮਹੀਨੇ ਹੋ ਗਏ ਆ ਪੁੱਤ ਨੂੰ, ਪਰ ਜਦੋਂ ਐਡੀਆਂ ਕੁ ਧੀਆਂ ਹੁਣ ਇਹ ਗੱਲ ਸੁਣਦੀਆਂ ਨਾ ਤਾਂ ਅੰਦਰ ਝੰਜੋਲਿਆ ਜਾਂਦਾ, ਉੱਚੀ ਉੱਚੀ ਰੋਣਾ ਜਿਹੜਾ ਹੈਗਾ ਇਹ ਕਿਤੇ ਨਾ ਕਿਤੇ ਸਾਬਤ ਕਰਦਾ ਕਿ ਇਹਨਾਂ ਬੇਟੀਆਂ ਦਾ ਜਿਹੜਾ ਮੋਹ ਪਿਆਰ ਨਾ ਆਪਦੇ ਫਾਦਰ ਦੇ ਨਾਲ ਬਹੁਤ ਜ਼ਿਆਦਾ ਸੀਗਾ। ਫਿਰ ਮਾਤਾ ਹੁਣ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ? ਜਿਵੇਂ ਘਰ ਦਾ ਗੁਜ਼ਾਰਾ ਕਿਵੇਂ ਹੁੰਦਾ?
ਘਰ ਦਾ ਗੁਜ਼ਾਰਾ ਪੁੱਤ, ਇੱਕ ਸਾਨੂੰ ਮੱਝ ਦਿੱਤੀ ਆ, ਅਸੀਂ ਮਾੜਾ ਮੋਟਾ ਦੁੱਧ ਪਾਣੀ ਪਾ ਦਿੰਦੇ ਹਾਂ, ਕਿਲੋ 2 ਕਿਲੋ 5000 ਸਾਨੂੰ।
ਕਿਹਨਾਂ ਨੇ ਦਿੱਤੀ ਮੱਝ?
ਹਰਭਜਨ ਸਿੰਘ ਇਹਨਾਂ ਦਾ।
ਹਰਭਜਨ ਸਿੰਘ ਨੇ ਇੱਕ ਸਾਨੂੰ ਮੱਝ ਦਿੱਤੀ ਸੀ।
ਜਿਹੜੀ ਅੱਛਾ ਕ੍ਰਿਕਟ ਦੇ ਖਿਡਾਰੀ, ਅੱਛਾ ਉਹਨਾਂ ਨੇ ਮੱਝ ਵੀ ਦਿੱਤੀ।
ਮੱਝ ਦਿੱਤੀ ਆ, ਇੱਕ ਬੈੱਡ ਦਵਾਏ ਸੀ, ਇੱਕ ਮੇਜ਼, ਕੁਰਸੀ, ਪ੍ਰੈਸ ਟੇਬਲ। ਸਾਨੂੰ ਪੜ੍ਹਾਈ ਲਈ ਉਹਨਾਂ ਨੇ ਫੋਨ ਵੀ ਦਿੱਤਾ ਸੀ, ਇੱਕ ਸਾਨੂੰ ਸਾਈਕਲ ਦਿੱਤੀ ਸੀ ਤੇ ਉਹਨਾਂ ਨੇ ਇੱਕ ਹੀ ਸਾਡੇ ਆ ਘਰ ਦੀ ਰਿਪੇਅਰ ਵੀ ਕਰਾਈ ਸੀ।
ਇੱਕ ਮੈਂ ਦੇਖਿਆ ਤੁਹਾਡੀ ਵੀਡੀਓ ਦੇ ਵਿੱਚ ਵਾਇਰਲ ਹੋਈ ਹੈ, ਜਿਹਦੇ ਵਿੱਚ ਤੁਸੀਂ ਉਹਨਾਂ ਤੋਂ ਮੰਗ ਕੀਤੀ ਸੀਗੀ ਇਨਵੇਟਰ ਦੀ ਤੇ ਗੀਜ਼ਰ ਦੀ।
ਹਾਂਜੀ, ਦੇ ਕੇ ਗਏ ਸਾਨੂੰ।
ਤੇ ਉਹ ਤੁਹਾਨੂੰ ਮਿਲ ਕੇ ਵੀ ਗਏ ਆ?
ਹਾਂਜੀ, ਉਹ ਬਠਿੰਡੇ ਆਏ ਸੀ, ਉਹਨਾਂ ਦਾ ਮੈਚ ਸੀ। ਉਹ ਕਹਿੰਦੇ ਵੀ ਜਦੋਂ ਸਾਨੂੰ ਪਤਾ ਲੱਗਿਆ ਵੀ ਕੁੜੀਆਂ ਦਾ ਪਿੰਡ ਇੱਥੇ ਹੀ ਹੈਗਾ, ਤੇ ਉਹ ਕਹਿੰਦੇ ਉਹਨਾਂ ਨੇ ਸਾਨੂੰ ਫੋਨ ਕਰਿਆ, ਉਹਨਾਂ ਨੇ ਕਿਸੇ ਹੋਰ ਕੋਲ ਸਰਪੰਚ ਕੋਲ ਫੋਨ ਕਰਿਆ, ਫਿਰ ਉਹ ਸਾਡੇ ਘਰ ਆਏ, ਫਿਰ ਅਸੀਂ ਉਹਨਾਂ ਨੂੰ ਮਿਲਣ ਗਏ ਸੀ। ਹਾਂਜੀ।
ਫਿਰ ਮਾਤਾ ਉਹਨਾਂ ਦੀ ਟੀਮ ਤੁਹਾਡੀ ਦੇਖ ਰੇਖ ਕਰਦੀ ਹੋਊਗੀ ਪਿੱਛੋਂ ਵੀ ਕਿਹੜੀ ਚੀਜ਼ ਦੀ ਲੋੜ ਹੈਗੀ ਆ? ਕੋਈ ਟੀਮ ਰੱਖੀ ਹੈ ਉਹਨਾਂ ਨੇ ਹਰਭਜਨ ਨੇ ਤੁਹਾਡੇ, ਵੀ ਕੋਈ ਪੁੱਛਦੇ ਹੋਣ ਵੀ ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ?
ਹਾਂ ਪੁੱਤ, ਪੁੱਛਦੇ ਆ ਅਸੀਂ ਬਸ ਵੀ ਸਾਨੂੰ 5000 ਰੁਪਈਆ।
ਸਾਨੂੰ ਪਤਾ ਹੀ ਜਿਵੇਂ ਜੀ ਅਸੀਂ ਆਪਦੇ ਮੰਮੀ ਡੈਡੀ ਬਿਨਾਂ ਜੀਨੇ ਆ, ਆਥਣੇ ਤੜਕੇ ਹੀ ਸਾਨੂੰ ਹਰੇਕ ਵੇਲੇ ਸਾਡਾ ਡੈਡੀ ਯਾਦ ਆਉਂਦਾ ਈ। ਪਰ ਕੀ ਕਰੀਏ, ਜਦੋਂ ਜੀ ਮੇਰੀ ਮੰਮੀ ਨੇ ਮਰਵਾ ਹੀ ਦਿੱਤਾ ਈ, ਅਸੀਂ ਤਾਂ ਹੀ ਲੋਕਾਂ ਮੂਹਰੇ ਹੱਥ ਅੱਡੇ ਵੀ ਲੋਕ ਵੀ ਸਾਡੀ ਹੈਲਪ ਕਰੋ। ਮੇਰਾ ਡੈਡੀ ਸਾਹਾਂ ਤੇ ਪਿਆ ਸੀ। ਅਸੀਂ ਤਾਂ ਹੀ ਬਥੇਰਾ ਹੀ ਲੋਕਾਂ ਮੂਹਰੇ ਭੀਖ ਮੰਗ ਗਏ, ਠੀਕ ਕਰਾ ਲਿਆ ਸੀ, ਪਰ ਜੀ ਜਦੋਂ ਹੀ ਮੇਰੀ ਮੰਮੀ ਨੇ ਮਰਵਾਤਾ ਹੀ, ਹੁਣ ਸਾਡਾ ਤਾਂ ਕੋਈ ਸਹਾਰਾ
ਹੁਣ ਮੰਮੀ ਨੂੰ ਦੇਖ ਕੇ ਕਿੱਦਾਂ ਦਾ ਫੀਲ ਹੁੰਦਾ?
ਸਾਡਾ ਤਾਂ ਐਂ ਜੀ ਕਰਦਾ ਜੀ ਵੀ ਉਹਨਾਂ ਨੂੰ ਮਾਰ ਹੀ ਦਈਏ। ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਹਨਾ ਵੀ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿਓ ਸਾਰੀ ਉਮਰ ਦੀ, ਜਾਂ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿਓ।
ਪਾਪੇ ਨਾਲ ਕਿੰਨਾ ਕੁ ਪਿਆਰ ਸੀ?
ਬਥੇਰਾ ਸੀ।
ਪਾਪਾ ਹਰ ਇੱਕ ਰੀਝ ਪੂਰੀ ਕਰਦੇ ਸੀਗੇ?
ਹਾਂਜੀ।
ਸਾਰੀ ਰੀਝ ਪੂਰੀ ਕਰਦੇ ਸੀ?
ਹਾਂਜੀ।
ਤੁਸੀਂ ਦੋਨੇ ਭੈਣਾਂ ਹੀ ਹੋ?
ਹਾਂਜੀ।
ਦੇਖੋ, ਕਦੇ ਕਿਸੇ ਬੱਚੇ ਦੇ ਮੂੰਹ ਦੇ ਵਿੱਚੋਂ ਇਹ ਕਦੇ ਨਹੀਂ ਸੁਣਿਆ ਕਿ ਸਾਡੀ ਮਾਂ ਨੂੰ ਅਸੀਂ ਖੁਦ ਮਾਰ ਦਈਏ ਜਾਂ ਉਹਨੂੰ ਫਾਂਸੀ ਦੀ ਸਜ਼ਾ ਦਿਵਾਈਏ, ਪਰ ਕਿਤੇ ਨਾ ਕਿਤੇ ਇਹ ਬੱਚੀਆਂ ਮਜਬੂਰ ਨੇ, ਕਿਉਂਕਿ ਇੱਕ ਜਿਹੜਾ ਪਿਓ ਦਾ ਸਾਇਆ ਸਿਰ ਤੇ ਸੀਗਾ, ਇੱਕ ਮਾਂ ਦੀ ਵਜ੍ਹਾ ਕਰਕੇ ਉਹ ਇੱਥੋਂ ਚਲਿਆ ਗਿਆ। ਤੇ ਨਾਲ ਨਾਲ ਅਸੀਂ ਜਿਹੜਾ ਇਹਨਾਂ ਦਾ ਸਹਿਯੋਗ ਕਰਦੇ ਨੇ, ਜਿਵੇਂ ਇਹਨਾਂ ਬੱਚੀਆਂ ਨੇ ਦੱਸਿਆ ਕਿ ਕ੍ਰਿਕਟ ਦਾ ਜਿਹੜੇ ਖਿਡਾਰੀ ਨੇ ਹਰਭਜਨ ਸਿੰਘ, ਉਹਨਾਂ ਨੇ ਇਸ ਪਰਿਵਾਰ ਦੇ ਵਿੱਚ ਇਹਨਾਂ ਦੀਆਂ ਲੋੜਵੰਦ ਵਸਤਾਂ ਜਿਹੜੀਆਂ ਹੈਗੀਆਂ ਪਹੁੰਚਦੀਆਂ ਕੀਤੀਆਂ, ਜਿੱਦਾਂ ਕਿ ਇਹਨਾਂ ਨੂੰ ਮੱਝ ਵੀ ਦਿੱਤੀ ਆ ਕਿ ਬੱਚੀਆਂ ਦੁੱਧ ਜਿਹੜਾ ਹੈਗਾ ਘਰੋਂ ਹੀ ਚੋ ਕੇ ਘਰੇ ਹੀ ਸਾਂਭ ਕੇ ਪੀ ਸਕਣ, ਸਾਈਕਲ ਵਗੈਰਾ ਸਕੂਲ ਨੂੰ ਲੈ ਕੇ ਜਾਣ ਵਾਸਤੇ ਦਿੱਤਾ, ਇੱਥੋਂ ਤੱਕ ਕਿ ਮੋਬਾਈਲ, ਜਿਵੇਂ ਅੱਜ ਕੱਲ੍ਹ ਆਨਲਾਈਨ ਕਲਾਸਿਸ ਲੱਗਦੀਆਂ ਨੇ, ਉਹਨਾਂ ਦੇ ਲਈ ਇਹਨੂੰ ਮੋਬਾਈਲ ਦਿੱਤਾ। ਬਾਕੀ ਬੱਚਿਆਂ ਨੇ ਇੱਕ ਡਿਮਾਂਡ ਕੀਤੀ ਸੀਗੀ ਗੀਜ਼ਰ ਦੀ ਤੇ ਇਨਵੇਟਰ ਦੀ, ਹਰਭਜਨ ਵੱਲੋਂ ਜਿਹੜਾ ਹੈਗਾ ਏ ਉਹ ਵੀ ਇਹਨੂੰ ਦਿੱਤਾ ਗਿਆ। ਨਾਲ ਨਾਲ ਅਸੀਂ ਵੀਡੀਓ ਦੇ ਵਿੱਚ ਦੇਖਿਆ ਸੀ ਕਿ ਹਰਭਜਨ ਨੇ ਇਹਨਾਂ ਬੱਚਿਆਂ ਦੇ ਸਿਰ ਤੇ ਹੱਥ ਰੱਖ ਕੇ ਕਿਹਾ ਸੀਗਾ ਕਿ ਮੈਂ ਇਹਨਾਂ ਨੂੰ ਗੋਦ ਲੈਣਾ, ਤਾਂ ਅਸੀਂ ਉਹਨਾਂ ਤੇ ਪ੍ਰਾਊਡ ਫੀਲ ਕਰਦੇ ਹਾਂ ਕਿ ਉਹਨਾਂ ਨੇ ਇਹਨਾਂ ਬੱਚਿਆਂ ਨੂੰ ਜਿਹੜਾ ਹੈਗਾ ਇੱਕ ਪਿਓ ਵਾਲਾ ਕਹਿ ਸਕਦੇ ਹਾਂ ਅਸੀਂ, ਪਿਓ ਵਾਲਾ ਜਿਹੜਾ ਪਿਆਰ ਹੈਗਾ ਏ ਉਹ ਦਿੱਤਾ ਏ। ਤੇ ਮਾਤਾ, ਹੋਰ ਜਿਵੇਂ ਇਹਨਾਂ ਤੁਹਾਡੇ ਮਹੀਨੇ ਭਰ ਦਾ ਰਾਸ਼ਨ ਹੈਗਾ ਸੁਣਿਆ ਏ, ਉਹਦੀ ਜ਼ਿੰਮੇਵਾਰੀ ਵੀ ਲਈ ਆ?
ਹਾਂ ਪੁੱਤ, ਲਈ ਹੈ। ਸਾਨੂੰ 5000 ਰੁਪਇਆ ਦਿੰਦੇ ਆ ਮਹੀਨੇ ਦਾ ਵੀ ਰਾਸ਼ਨ ਲਓ ਆਪਦਾ। ਹਾਂਜੀ।
ਰਾਸ਼ਨ ਵਾਸਤੇ ਉਹ 5000 ਰੁਪਏ?
ਹਾਂ, ਰਾਸ਼ਨ ਵਾਸਤੇ ਦਿੰਦੇ ਆ।
ਉਹ ਆਪ ਤਾਂ ਨਹੀਂ ਤੁਹਾਡੇ ਘਰੇ ਆਏ?
ਨਾ ਜੀ, ਆਏ ਨਹੀਂ, ਆਪ ਨਹੀਂ ਆਏ।
ਉਹਨਾਂ ਦੀ ਟੀਮ ਕੋਈ ਹੈ ਰੱਖੀ ਹੈ ਜਿਹੜੀ ਤੁਹਾਡਾ ਕੋਈ ਇੱਥੇ ਪਤਾ ਸੁਰ ਲੈਂਦੀ ਰਹਿੰਦੀ ਆ?
ਹਾਂ, ਸਾਡੇ ਪਿੰਡ ਦੇ ਸਰਪੰਚ ਹੈ ਜੀ। ਹਾਂ, ਉਹਨਾਂ ਦੀ ਜ਼ਿੰਮੇਵਾਰੀ ਹੈ।
ਪਿੰਡ ਦੇ ਸਰਪੰਚ, ਪੰਚਾਇਤ ਵੱਲੋਂ ਵੀ ਵਧੀਆ?
ਹਾਂ, ਵਧੀਆ ਵਧੀਆ ਜੀ, ਵਧੀਆ ਵਧੀਆ ਵਧੀਆ, ਸਹਿਮਤ ਆ ਸਾਰਾ ਪਰਿਵਾਰ ਸਾਡੇ ਨਾਲ। ਸਾਡਾ ਪਿੰਡ ਸਾਰਾ ਸਾਡੇ ਨਾਲ ਸਹਿਮਤ ਹੈ। ਸਾਡੇ ਤਾਂ ਭੋਲੇ ਭਾਲੇ ਹੋ ਗਏ, ਸਾਡੇ ਤਾਂ ਪਿੰਡ ਨੇ ਕਤਲ ਘਟਾਇਆ, ਪਿੰਡ ਨੇ ਕਢਾਇਆ ਕਤਲ, ਅਸੀਂ ਤਾਂ ਭੋਲੇ ਭਾਲੇ ਹੋ ਗਏ ਸੀ। ਸਾਡੇ ਪਿੰਡ ਨੂੰ ਪਤਾ ਸੀ ਵੀ ਉਹਦਾ ਸਾਲਾ ਚੜਾ ਕੇ ਲੈ ਕੇ ਗਿਆ। ਸਾਨੂੰ ਤਾਂ ਪਤਾ ਹੀ ਨਹੀਂ ਸੀ।
ਹੁਣ ਇਸ ਵਕਤ ਇਹਨਾਂ ਦੀ ਮਾਤਾ ਜੇਲ੍ਹ ਦੇ ਵਿੱਚ?
ਹਾਂ, ਜੇਲ੍ਹ ਦੇ ਵਿੱਚ ਹੈ ਜੀ। ਉਹਦੀ ਨਾਨੀ ਵੀ ਸਾਡੇ ਹੱਥ ਬੰਨ੍ਹ ਕੇ ਬੇਨਤੀ ਵੀ ਨਾਨੀ ਵੀ ਜੇਲ੍ਹ ਦੇ ਵਿੱਚ ਹੋਣੀ ਚਾਹੀਦੀ ਹੈ। ਸਾਨੂੰ ਬਹੁਤ ਡਰ ਆ, ਮੇਰੀਆਂ ਪੋਤੀਆਂ ਨੂੰ, ਸਾਨੂੰ ਵੀ ਡਰ ਆ ਉਹਦਾ।
ਕੀ ਡਰ ਹੈ, ਮਤਲਬ ਕਿ ਡਰ ਕੀ ਹੈ ਤੁਹਾਨੂੰ, ਕੀ ਡਰ ਹੈਗਾ ਉਹਦਾ?
ਸਾਨੂੰ ਡਰ ਆ ਮੇਰੀਆਂ ਪੋਤੀਆਂ ਨੂੰ ਕਿਸੇ ਨੂੰ ਚੁਕਾ ਨਾ ਦੇਵੇ, ਸਾਨੂੰ ਏਦਾਂ ਡਰ ਆ ਉਹਦਾ। ਉਹ ਤੀਵੀਂ ਬਾਹਲੀ ਹੁਸ਼ਿਆਰ ਹੈ। ਬਾਹਲੀ ਹੁਸ਼ਿਆਰ ਤੀਵੀਂ ਹੈ ਜੀ, ਸਾਨੂੰ ਉਹਦਾ ਇੰਨਾ ਹੀ ਡਰ ਆ ਵੀ ਸਾਰੇ ਮੇਰੀਆਂ ਪੋਤੀਆਂ ਨੂੰ ਸਕੂਲ ਜਾਂਦੀਆਂ, ਇੱਕ ਵਕਤ ਨਹੀਂ ਨਾਲ ਜਾਇਆ ਜਾਂਦਾ, ਫਿਰ ਸਾਨੂੰ ਐਂ ਡਰ ਆ।
ਜਿਹੜਾ ਫਿਰ ਇਹਨਾਂ ਦੇ ਮਾਮਾ ਲੈ ਕੇ ਗਏ ਸੀ, ਉਹਨਾਂ ਤੇ ਨਹੀਂ ਕੋਈ ਕਾਰਵਾਈ ਹੋਈ ਕਿ ਕੱਲੀ ਇਹਨਾਂ ਦੀ ਮਾਤਾ ਤੇ ਹੀ ਕਾਰਵਾਈ ਹੋਈ ਹੈ?
ਕਾਰਵਾਈ ਉਹ ਜੇਲ੍ਹ 'ਚ ਹੀ ਆ, ਉਹਦੇ ਸਾਲੇ ਸੀ ਨਾ, ਆਪਦੇ ਸਾਲੇ ਸੀ ਦੋ, ਆਪਦੇ ਸਾਲੇ ਲੈ ਲਏ, ਇੱਕ ਆਪ ਹੋ ਗਿਆ, ਇੱਕ ਇਹ ਭੈਣ ਹੋ ਗਈ। ਇਹਨਾਂ ਨੇ ਚਾਰਾਂ ਨੇ, ਇੱਕ ਇਹਦੀ ਮਾਂ ਹੋ ਗਈ ਪ੍ਰੀਤ ਦੀ। ਇਹਨਾਂ ਨੇ ਪੰਜਾਂ ਨੇ ਕਤਲ ਕਰਿਆ ਮੇਰੇ ਪੁੱਤ ਦਾ।
ਨਹੀਂ, ਇਸ ਵਕਤ ਹੁਣ ਜੇਲ੍ਹ ਦੇ ਵਿੱਚ ਕੌਣ ਕੌਣ ਹੈ?
ਕੌਣ, ਇੱਕ ਤਾਂ ਇਹਦਾ ਸਾਲਾ ਮੇਰੇ ਪੁੱਤ ਦਾ, ਇੱਕ ਪ੍ਰੀਤ ਉਹਦੇ ਘਰਾਂ ਵਾਲੀ, ਦੋ ਉਹਦੇ ਸਾਲੇ ਆ।
ਦੋ ਉਹਦੇ ਸਾਲੇ, ਮਤਲਬ ਕਿ ਚਾਰ ਜਾਣੇ ਜੇਲ੍ਹ ਦੇ ਵਿੱਚ ਹੈਗੇ ਆ।
ਚਾਰ ਹਾਂ।
ਮਤਲਬ ਕਿ ਹਲੇ ਇਹਨਾਂ ਦੀ ਨਾਨੀ ਤੋਂ ਤੁਹਾਨੂੰ ਕਿਤੇ ਨਾ ਕਿਤੇ ਡਰ
ਹਾਂ, ਉਹਨੂੰ ਪੂਰਾ ਹੀ ਡਰ ਆ ਜੀ ਸਾਨੂੰ, ਕਿਤੋਂ ਨਾ ਕਿਤੇ ਸਾਨੂੰ ਪੂਰਾ ਹੀ ਡਰ ਆ। ਉਹ ਤੀਵੀਂ ਬਾਹਲੀ ਹੁਸ਼ਿਆਰ ਆ, ਉਹ ਤੀਵੀਂ ਬਾਣੀਆਂ ਨਾਲ ਤੁਰੀ ਫਿਰਦੀ ਆ, ਵੱਡੇ ਵੱਡੇ ਉਸ ਅਫਸਰਾਂ ਨਾਲ। ਸਾਨੂੰ ਉਹਦਾ ਪੂਰਾ ਖਤਰਾ ਵੀ ਮੇਰੀਆਂ ਪੋਤੀਆਂ ਨੂੰ ਕਿਸੇ ਪਾਸੇ।
ਫਿਰ ਜਦੋਂ ਬਾਅਦ ਇਹ ਬੱਚੇ ਸਕੂਲ ਪੜਨ ਜਾਂਦੇ ਆ, ਫਿਰ ਇਹਨਾਂ ਨੂੰ ਇਹ ਕੱਲੀਆਂ ਚਲੀਆਂ ਜਾਂਦੀਆਂ, ਵੈਨ ਤੇ ਜਾਂਦੀਆਂ ਜਾਂ ਕੋਈ ਛੱਡ ਕੇ ਆਉਂਦਾ ਇਹਨਾਂ ਨੂੰ?
ਨਾ ਜੀ, ਛੱਡ ਕੇ ਆਉਂਦੇ ਆ, ਲੈ ਕੇ ਕਈ ਵਾਰੀ। ਹੁਣ ਉਹਦਾ ਦਾਦਾ ਢਿੱਲਾ ਹੋਇਆ ਪਿਆ, ਮੈਥੋਂ ਨਹੀਂ ਜਾਇਆ ਜਾਂਦਾ, ਵੀ ਸਾਨੂੰ ਉਹਦਾ ਪੂਰਾ ਡਰ ਹੈ। ਉਹਦੀ ਨਾਨੀ ਦਾ ਸਾਨੂੰ ਪੂਰਾ ਡਰ ਹੈ। ਕਿਸੇ ਵਕਤ ਪੁੱਤ ਨਹੀਂ ਜਾਇਆ ਜਾਂਦਾ।
ਚਾਚੀ ਵੀ ਕਹਿੰਦੀ ਤੋਂ ਤੁਹਾਨੂੰ ਡਰ ਲੱਗਦਾ ਹੈ?
ਹਾਂਜੀ, ਸਾਨੂੰ ਹਰ ਵਕਤ ਹੀ ਉਹਨਾਂ ਦਾ ਡਰ ਰਹਿੰਦਾ। ਉਹ ਹੀ ਬਹੁਤ ਗੰਦੀ ਤੀਵੀਂ ਆਈ, ਉਹਨੇ ਤਾਂ ਹੀ ਆਪਦੀ ਧੀ ਨੂੰ ਵੀ ਗੰਦੀ ਕਰਤਾ।
ਆਈ ਨਹੀਂ ਬੋਲੀਦਾ ਹੁੰਦਾ ਪੁੱਤ, ਕਿਵੇਂ ਮਤਲਬ ਕਿ ਗੰਦੀ ਕਿਵੇਂ?
ਵੀ ਮਤਲਬ ਜੀ ਬੇਕਾਰ ਜੀ ਬੁੜੀ ਹੈਗੀ। ਹਾਂਜੀ, ਆਪਦੇ ਬੰਦੇ ਨੂੰ ਤਾਂ ਉਹ ਨਹੀਂ ਕਰਦੀ, ਦੂਜੇ ਬੰਦੇ ਤੇ ਅੱਖ ਰੱਖਦੀ ਹੈ ਜੀ ਉਹ।
ਅੱਛਾ, ਉਹਦੇ ਗਲਤ ਰਿਲੇਸ਼ਨ ਮਤਲਬ ਕਿ?
ਹਾਂਜੀ, ਉਹਨੇ ਹੁਣ ਤਾਂ ਹੀ ਮੇਰੀ ਮੰਮੀ ਨੂੰ ਵੀ ਗਲਤ ਰਾਹ ਤੇ ਪਾਤਾ ਜੀ।
ਅੱਛਾ, ਤੁਹਾਡੀ ਨਾਨੀ ਨੇ।
ਮੇਰੀ ਮੰਮੀ ਹਾਂਜੀ, ਜਿਹੜੇ ਜੀ ਜੱਸੀ ਬੰਦਾ ਹੈਗਾ ਜੀ, ਉਹਦੇ ਨਾਲ ਹੀ ਮੇਰੀ ਮੰਮੀ ਗਲਤ ਹੋ ਗਈ ਸੀ।
ਇਹ ਜੱਸੀ ਕੌਣ ਹੈ?
ਜੱਸੀ ਆ ਚੱਠੇ ਵਾਲਾ ਜੱਸੀ ਹੈਗਾ ਜੀ।
ਤੁਹਾਡੇ ਪਿੰਡ ਤੋਂ ਹੀ ਆ?
ਹਾਂਜੀ, ਮੇਰੇ ਡੈਡੀ ਦਾ ਜੀ ਇੰਨਾ ਪੱਕਾ ਦੋਸਤ ਸੀਗਾ ਜੀ ਤੇ ਮੇਰੇ ਡੈਡੀ ਉਹਨੂੰ ਜੀ ਭਰਾ ਮੰਨਦਾ ਸੀ, ਪਰ ਜੀ ਉਹਨੂੰ ਦੋਸਤ ਬਣ ਕੇ ਹੀ ਗਦਾਰੀ ਕਰ
ਅੱਛਾ, ਤੁਹਾਡੀ ਮੰਮੀ ਦੇ ਨਾਲ ਹੀ ਗਲਤ।
ਹਾਂਜੀ, ਮੇਰੀ ਮੰਮੀ ਨਾਲ ਹੀ ਗਲਤ ਹੋ ਗਿਆ ਜੀ ਉਹ।
ਅੱਛਾ।
ਹਾਂਜੀ, ਮੇਰੀ ਮੰਮੀ ਨੇ ਜੀ ਪੈਸਿਆਂ ਪਿੱਛੇ ਵੀ ਮਾਰਿਆ ਤੇ ਉਹਦੇ ਪਿੱਛੇ ਵੀ ਮਾਰਿਆ ਵੀ ਮੈਂ ਤਾਂ ਉਹਦੇ ਨਾਲ ਰਹੂੰਗੀ।
ਅੱਛਾ, ਤੁਹਾਨੂੰ ਪਤਾ ਸੀ ਇਸ ਗੱਲ ਦਾ?
ਨਹੀਂ, ਸਾਨੂੰ ਤਾਂ ਨਹੀਂ ਸੀ ਪਤਾ ਜੀ।
ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਇਹ ਪੁਲਿਸ ਨੇ ਖੁਦ ਬੁਲਾਇਆ ਜੀ। ਹਾਂਜੀ, ਪੁਲਿਸ ਨੇ ਸਾਰਾ ਕੁਝ ਪੁੱਛਿਆ, ਫਿਰ ਪੁਲਿਸ ਨੇ ਮਨਾਈ ਜੀ ਉਹ।
ਫਿਰ ਬਾਅਦ ਚ ਪਤਾ ਲੱਗਿਆ?
ਹਾਂਜੀ।
ਉਦੋਂ ਪਾਪਾ ਵੀ ਹੈ ਨਹੀਂ ਸੀਗੇ?
ਹਾਂਜੀ।
ਹਨਾ?
ਹਾਂਜੀ।
ਤੁਹਾਡੇ ਘਰ ਵਾਲੇ ਕੀ ਕੰਮ ਕਰਦੇ ਆ?
ਉਹ ਹਸਪਤਾਲ 'ਚ ਲੱਗੇ ਹੋਏ ਆ।
ਤੁਸੀਂ ਜਿਵੇਂ ਆਫ ਕੈਮਰਾ ਗੱਲ ਕਰਦੇ ਪਏ ਸੀ ਕਿ ਉਹਨਾਂ ਨੂੰ ਵੀ ਇਹਦੇ ਨਾਨੀ ਵਰਗਿਆਂ ਤੋਂ ਤੁਹਾਡੇ ਘਰ ਵਾਲੇ ਨੂੰ ਵੀ ਖਤਰਾ, ਉਹ ਕਿਵੇਂ ਤੁਸੀਂ ਕਹਿ ਰਹੇ?
ਖਤਰਾ ਹੀ ਆ ਜੀ। ਹੁਣ ਮੇਰੀ ਗੱਲ ਸੁਣੋ, ਹੁਣ ਜਦੋਂ ਉਹ ਆਪਦੇ ਜਮਾਈ ਦੀ ਨਹੀਂ ਬਣੀ ਤਾਂ ਇਹ ਕੀ ਲੱਗਿਆ ਉਹਦਾ? ਉਹ ਨਾਈਟ ਡਿਊਟੀ ਹੈਗੀ ਉਹਦੀ।
ਅੱਛਾ।
ਵੀ ਹੁਣ ਘਰ ਦਾ ਗੁਜ਼ਾਰਾ ਤੁਹਾਨੂੰ ਪਤਾ ਹੀ ਆ, ਇਕੱਲੇ ਬੰਦੇ ਨੂੰ ਕਰਨਾ ਬਹੁਤ ਔਖਾ। ਵੀ ਉਹ ਨਾਈਟ ਡਿਊਟੀ ਤੇ ਜਾਂਦੇ ਆ, ਇੱਥੋਂ 7 ਜਾਂ 7:30 ਜਾਂਦੇ ਆ, 10 ਕੁ ਵਜੇ ਆ ਜਾਂਦੇ ਆ ਘਰੇ। ਵੀ ਹੁਣ ਹਨੇਰੇ ਕੁ ਵੇਲੇ ਜਾਂਦੇ ਹੈਗੇ, ਉਹਨੂੰ ਆਇਆ ਵੀ ਸਾਰਾ ਕੁਝ ਇਹੀ ਕਰਦਾ, ਤਰੀਕ ਥੱਪੇ ਤੇ ਵੀ ਇਹੀ ਜਾਂਦਾ ਗਾ।
ਵੀ ਸਾਰੀ ਵੀ ਇਹ ਨਹੀਂ ਕੇਸ ਇਹਨੇ ਕੀਤਾ।
ਵੀ ਕਿਤੇ ਨਾ ਕਿਤੇ ਹੁਣ ਡਰ ਕੇ ਦਿਨ ਕੱਢਣੇ ਪੈਂਦੇ ਆ ਵੀ ਇਹਨਾਂ ਦਾ ਫਾਦਰ ਵੀ ਨਹੀਂ ਰਹਿ ਗਿਆ, ਹਲੇ ਵੀ ਡਰ ਡਰ ਦਿਨ ਕੱਟਣੇ ਪੈਂਦੇ ਆ।
ਹਾਂਜੀ, ਵੀ ਆਈਆਂ ਗਾ ਵੀ ਹੁਣ ਇਕੱਲਾ ਬੰਦਾ ਗਾ ਵੀ ਸਰਦਾ ਨੀਗਾ। ਹੁਣ ਬੱਚਿਆਂ ਦਾ ਕਰਕੇ ਸਾਥੋਂ ਜਾਇਆ ਨਹੀਂ ਜਾਂਦਾ ਬਾਹਰ ਅੰਦਰ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ ਹੋ, ਜਿਵੇਂ ਤੁਸੀਂ ਹੁਣ ਡਰ ਡਰ ਕੇ ਦਿਨ ਕੱਢਦੇ ਹੈਗੇ ਆ?
ਹਾਂਜੀ, ਬਸ ਅਸੀਂ ਇਹੀ ਮੰਗ ਕਰਦੇ ਹਾਂ ਜੀ, ਨਾਲ ਤਾਂ ਜੱਸੀ ਨੂੰ ਚੱਕੋ ਜੀ, ਨਾਲੇ ਬਾਣੀਏ ਨੂੰ, ਨਾਲੇ ਜੀ ਮੇਰੇ ਨਾਨੇ ਨੂੰ ਚੱਕੋ। ਉਹਨਾਂ ਨੂੰ ਜੀ ਵੱਧ ਤੋਂ ਵੱਧ ਸਖਤ ਸਜ਼ਾ ਦਿਓ ਜੀ, ਵੱਧ ਤੋਂ ਵੱਧ। ਉਹਨਾਂ ਨੂੰ ਜਾਂ ਤਾਂ ਜੀ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਤੇ ਜਾਂ ਉਹਨਾਂ ਨੂੰ ਜੀ ਆਹ ਸਾਰੀ ਉਮਰ ਭਰ ਦੀ ਸਜ਼ਾ ਦਿੱਤੀ ਜਾਵੇ। ਹਾਂਜੀ।
ਜਿਵੇਂ ਹੁਣ ਹਰਭਜਨ ਮਾਨ ਦੀ ਆਪਾਂ ਗੱਲ ਕਰਦੇ ਸੀਗੇ, ਜਿਨ੍ਹਾਂ ਨੇ ਤੁਹਾਨੂੰ ਇੰਨਾ ਕੁਝ ਦਿੱਤਾ ਹਨਾ, ਤੁਹਾਡਾ ਰਾਸ਼ਨ ਵੀ ਬੰਨਿਆ ਹੋਇਆ ਏ, ਤੇ ਗੱਲ ਕਰਦੇ ਹੁੰਦੇ ਫੋਨ ਤੇ ਉਹਨਾਂ ਨਾਲ?
ਹਾਂਜੀ, ਫੋਨ ਲਾਉਣੀ ਹੁੰਦੀ ਆ ਜੀ।
ਡੇਲੀ ਲਾਉਣੀ ਆ ਕਿ ਕਦੇ ਕਦੇ?
ਨਹੀਂ, ਜਿੱਦਣ ਸਾਨੂੰ ਛੁੱਟੀ ਹੁੰਦੀ ਉਦੋਂ ਲਾਉਂਦੇ ਆ ਜੀ।
ਫੋਨ ਚੱਕ ਲੈਂਦੇ ਆ ਫਿਰ?
ਹਾਂਜੀ, ਸਾਡੇ ਤਾਂ ਪਹਿਲੀ ਰਿੰਗ ਤੇ ਫੋਨ ਚੱਕਦੇ ਆ ਜੀ।
ਕੀ ਗੱਲਬਾਤ ਕਰਦੇ ਹੁੰਦੇ ਤੁਸੀਂ ਉਹਨਾਂ ਦੇ ਨਾਲ?
ਬਸ ਇਹੀ ਹੁੰਦਾ ਹਾਲ ਚਾਲ ਪੁੱਛ ਲੈਂਦੇ। ਉਹ ਸਾਨੂੰ ਜਦੋਂ ਵੀ ਅਸੀਂ ਫੋਨ ਲਾਈਏ ਸਾਨੂੰ ਪੁੱਛਦੇ ਆ ਵੀ ਪੈਸੇ ਆ ਗਏ, ਤੁਹਾਨੂੰ ਕਿਸੇ ਚੀਜ਼ ਦੀ ਲੋੜ ਤਾਂ ਨਹੀਂ।
ਹੌਸਲਾ ਹੋਰ ਕੀ ਦਿੰਦੇ ਆ ਤੁਹਾਨੂੰ?
ਹੌਸਲਾ ਸਾਨੂੰ ਇਹ ਦਿੰਦੇ ਆ ਵੀ ਤੁਸੀਂ ਵੀ ਸਾਨੂੰ ਜਿਹੜੀ ਚੀਜ਼ ਦੀ ਤੁਹਾਨੂੰ ਲੋੜ ਆ, ਤੁਸੀਂ ਉਹ ਚੀਜ਼ ਸਾਨੂੰ ਦੱਸੋ ਵੀ ਅਸੀਂ ਤੁਹਾਡੇ ਹਰਭਜਨ ਸਿੰਘ ਕਹਿੰਦੇ ਸੀ ਵੀ ਮੈਂ ਤੁਹਾਡਾ ਵੱਡਾ ਭਰਾ ਹੀ ਆ, ਤੇ ਸਾਨੂੰ ਜੀ ਉਹ ਫੀਲ ਵੀ ਹੁੰਦਾ ਵੀ ਉਹ ਸਾਡਾ ਵੱਡਾ ਭਰਾ ਹੀ ਹੈ ਜੀ। ਉਹਨੇ ਸਾਨੂੰ ਜੀ ਕਿਸੇ ਚੀਜ਼ ਦੀ ਕਮੀ ਰਹਿਣ ਨਹੀਂ ਦਿੱਤੀ।
ਹੂੰ ਹੂੰ
31 ਸਾਲ ਦੀ ਉਮਰ ਸੀਗੀ ਜੀ।
31 ਸਾਲ?
ਹਾਂ, 31 ਸਾਲ ਦੀ।
ਅੱਜ 6 ਮਹੀਨੇ ਹੋ ਗਏ ਆ।
ਹਾਂ, 6 ਮਹੀਨੇ ਹੋ ਗਏ ਜੀ।
ਕਦੇ ਬਾਪੂ ਸੋਚਿਆ ਸੀਗਾ ਵੀ ਆਹ ਦਿਨ ਦੇਖਣੇ
ਨਾ ਜੀ, ਨਾ ਨਾ। ਜਮਾ ਨਹੀਂ ਸੀ। ਐ ਪਤਾ ਹੀ ਨਹੀਂ ਸੀ ਵੀ ਆਹ ਤਾਂ ਕੁਛ ਐ ਹੋ ਜਾਊਗਾ। ਮੈਂ ਤਾਂ ਰੱਬ ਯਾਦ ਨਹੀਂ ਸੀ ਮੇਰੇ ਤਾਂ ਜੀ। ਹਾਂ, ਜਿਹੜਾ ਮੇਰਾ ਮੁੰਡਾ ਜਿਹੜਾ ਉਹ ਕਰਤਾ ਇਹਨਾਂ ਨੇ, ਮਾਰਤਾ ਇਹਨਾਂ ਨੇ ਲਿਜਾ ਕੇ।
ਨਿੱਕੇ ਨਿੱਕੇ ਹੀ ਵਿਆਹ
ਆਹ ਘੰਡ ਵੱਢਿਆ ਜੀ, ਆਹ ਘੰਡ ਵੱਢਣਾ ਕਰਕੇ ਆਹ ਜੀਭ ਇੱਥੋਂ ਦੀ ਐਂ ਲੱਗੀ ਪਈ ਹੈ ਜੀ।
ਅੱਛਾ।
ਹਾਂ, ਤੇ ਇੱਕ ਆਹ ਅੱਖ ਵੱਢੀ ਹੈ ਜੀ ਇੱਧਰਲੀ ਆਹ। ਹਾਂ, ਤੇ ਆਹ ਡੌਲਿਆਂ ਤੇ ਟੱਕ ਹੈ ਜੀ ਉਹਦੇ।
ਅੱਛਾ, ਉਵੇਂ ਨਿਸ਼ਾਨ ਸੀਗੇ?
ਜਮਾ ਉਵੇਂ ਨਿਸ਼ਾਨ ਹੈ ਜੀ, ਹਾਂ, ਟੋਕੇ ਤੇ, ਹਾਂ ਜੀ।
ਅੱਛਾ, ਆਹ ਗੱਲ ਦਾ ਨਾ
ਗਲ ਜੀ ਜਮਾ ਵੱਢ ਕੇ ਜੀਭ ਇੱਥੇ ਲੱਗੀ ਪਈ ਹੈ ਜੀ ਐਂ। ਹਾਂ, ਜਦੋਂ ਇੱਥੇ ਟੱਕ ਮਾਰਿਆ, ਜੀਭ ਇੱਥੇ ਐਂ ਲੱਗ ਗਈ ਨਾਲ ਦੀ ਨਾਲ। ਹਾਂ, ਮੈਨੂੰ ਵੀ ਨਹੀਂ ਪਹਿਲਾਂ ਪਤਾ ਸੀ, ਮੈਨੂੰ ਵੀ ਇਹ ਨਾ ਜਿੱਦੇ ਕੱਢਿਆ ਜੀ ਉਹਨਾਂ ਨੇ ਆਪਣੇ ਬੋਗਾ SI Boga Singh ਇੱਥੋਂ ਪਥਰਾਲੇ ਤੋਂ, ਉਹਨੇ ਜੀ ਤੁਰੀ ਜਾਂਦੀ ਲਾਸ਼ ਕੱਢੀ ਹੈ ਜੀ ਇੱਥੇ ਆਪਣੇ ਪੱਕੇ ਪਥਰਾਲੇ ਕੱਢੀ ਹੈ ਜੀ, ਆ ਜੱਸੀ ਜੱਸੀ ਕੱਢੀ ਹੈ ਜੀ। ਹਾਂ, ਸੂਏ ਚੋਂ। ਇੱਧਰਲੇ ਪਾਸੇ ਤਾਂ ਪੱਕਾ ਹੈ, ਇੱਧਰਲੇ ਪਾਸੇ ਜੱਸੀ ਦਾ ਪਿੰਡ।
ਕਿੰਨੇ ਦਿਨਾਂ ਬਾਅਦ ਕੱਢੀ ਸੀ ਲਾਸ਼?
ਲਾਸ਼ ਮੈਨੂੰ ਲੱਗਦੀ ਹੈ ਜੀ ਉਹ 5 ਦਿਨਾਂ ਬਾਅਦ ਕੱਢੀ ਹੈ ਜੀ।
ਪੰਜਾਂ ਦਿਨਾਂ?
ਹਾਂ, ਤੁਰੀ ਜਾਂਦੀ ਲਾਸ਼ ਕੱਢੀ ਆ ਤੇ ਅਸੀਂ ਤੜਕੇ 10 ਦਾ ਟਾਈਮ ਹੈ ਉਹਦੀ ਆ ਨਾ ਮੈਂ ਪਾਤੀ ਵੀ ਭਾਈ ਮੁੰਡਾ ਨੌਜਵਾਨ, ਤਿੱਖੇ ਨਕਸ਼ੇ ਤੇ ਇੱਥੇ ਉਹਦੇ ਪੈਂਟ ਤੇ ਉਹ ਹੈ, ਇਹੋ ਜੀ ਪੈਂਟ ਹੈ, ਇਹੋ ਜਿਹਾ ਉਹਦੇ ਸ਼ਰਟ ਹੈ। ਤੇ ਸਾਨੂੰ ਅਖਬਾਰਾਂ ਤੇ ਆ ਗਈ ਜੀ, ਸਾਨੂੰ ਨਹੀਂ ਪਤਾ ਲੱਗਾ। ਪਤਾ ਫਿਰ ਸਾਨੂੰ ਮੇਰੇ ਭਾਣਜੇ ਨੂੰ ਕਿਸੇ ਨੇ ਅਖਬਾਰ ਫੜਾਇਆ ਵੀ ਆਹ ਭਾਈ ਬਠਿੰਡੇ ਤਿੰਨ ਲਾਸ਼ਾਂ ਆਈਆਂ। ਤੇ ਫਿਰ ਬਠਿੰਡੇ ਗਏ ਜੀ, ਉਹ ਗਿਆ ਜੀ ਐਸ ਕੁ ਵੇਲੇ, ਆਂਹਦਾ ਚਾਚਾ ਮੈਂ ਕੰਮ ਜਾ ਕੇ ਆਉਣਾ ਹੈ। ਤੇ ਮੈਂ ਕਿਹਾ ਤੂੰ ਕੰਮ ਕੀ ਜਾਣਾ ਹੈ, ਤੂੰ ਮੈਨੂੰ ਦੱਸਦਾ ਜਾ।
ਜਦੋਂ ਪਤਾ ਲੱਗਿਆ ਫਿਰ?
ਹਾਂ, ਜਦੋਂ ਵਗ ਗਿਆ ਜੀ ਉਹ ਤੇ ਉਹਨੇ ਉੱਥੇ ਜਾ ਕੇ ਤੇ 4 ਕੁ ਵਜੇ ਸਾਨੂੰ ਆਂਹਦਾ ਵੀ ਇੱਥੇ ਆ ਗੱਗੂ, ਬਠਿੰਡੇ ਆ ਤੇ ਆ ਜਾਓ ਆਂਹਦਾ ਚਾਚਾ। ਅਸੀਂ ਉਹਨੇ ਪਰੀ ਤਾਂ ਤਿਆਰ ਹੀ ਹੁੰਦੀ ਸੀ, ਕਿਤੇ ਕਿਧਰੇ ਨੂੰ ਜਾਂਦੇ, ਕਿਤੇ ਕਿਧਰੇ ਨੂੰ, ਅਸੀਂ ਉਹਦੀ ਉੱਥੇ ਪੁੱਜੇ ਜੀ ਬਠਿੰਡੇ। ਜਦੋਂ ਗਏ, ਸਾਡੇ ਜਾਣ ਤੋਂ, ਉਹ ਮੁੰਡੇ ਦੇ ਜਾਣ ਤੋਂ ਪਹਿਲਾਂ ਪੋਸਟਮੈਨ ਜੀ ਕਰਤਾ ਸੀਗਾ ਡਾਕਟਰ ਨੇ।
ਅੱਛਾ।
ਉਹ 75 ਘੰਟਿਆਂ ਤੋਂ ਪਹਿਲਾਂ ਕਰਨਾ ਹੁੰਦਾ ਜੀ। ਤੇ 75 ਘੰਟਿਆਂ ਨੂੰ ਤਾਂ ਬਸ ਚੱਕ ਕੇ ਤੇ ਸਾਈਨ ਦਿੰਦੇ ਆ ਜੀ।
ਹਾਂ।
ਜਦੋਂ ਪੋਸਟਮੈਨ ਕਰਤਾ ਜੀ, ਅਸੀਂ ਮੇਰੇ ਇਹਨੇ ਜਾ ਕੇ ਜਦੋਂ ਸਿਆਣ ਲਈ, ਆਂਹਦਾ ਜੀ ਆਹ ਲੋ ਸਾਡਾ ਜੀ ਇਹ ਮੁੰਡਾ, ਮੇਰੇ ਚਾਚੇ ਦਾ ਮੁੰਡਾ ਹੈ। ਤੇ ਉਹਨਾਂ ਨੇ ਭੇਤ ਛੱਡਤਾ, ਨਹੀਂ ਇਹਨੂੰ ਹੀ ਚੱਕਦੇ ਸੀਗੇ ਜੀ। ਇੱਕ ਨੂੰ ਤਾਂ ਸਾਈਨ ਤੇ ਆਏ ਸੀਗੇ, ਤਿੰਨ ਲਾਸ਼ਾਂ ਸੀਗੀਆਂ ਜੀ ਇਹ। ਤੇ ਇਹਨੂੰ ਬਸ ਜੇ ਨਾ ਅੱਧਾ ਘੰਟਾ ਜਾਂਦਾ ਜੀ ਮੇਰਾ ਮੁੰਡਾ, ਭਤੀਜਾ ਮੇਰਾ, ਤੇ ਬਸ ਇਹਨੂੰ ਲੈ ਜਾਂਦੇ ਸੈਂਤਣ। ਤੇ ਉਹਨੇ ਉਹਦਾ ਜਾਣਾ ਕਰਕੇ ਰੁਕ ਗਈ, ਇੱਕ ਨੂੰ ਲੈ ਗਏ ਤੇ ਇਹਨੇ ਅਸੀਂ ਜਾ ਵੜੇ ਜੀ।
ਕਹਿੰਦੇ ਛੋਟੀ ਉਮਰ ਦੇ ਵਿੱਚ ਹੀ ਮੁੰਡੇ ਦਾ ਵਿਆਹ ਕਰ ਲਿਆ ਸੀ ਤੇ ਨੂੰਹ ਵੀ ਕਹਿੰਦੇ ਕੁੜੀਆਂ ਧੀਆਂ ਵਾਂਗੂ ਹੀ ਪਾਲੀ।
ਪਾਲੀ ਸੀ ਪੁੱਤ, ਧੀਆਂ ਵਾਂਗੂ ਪਾਲੀ ਸੀ। ਮੈਂ ਤਾਂ ਛੋਟੀ ਜਿਹੀ ਆਈ, ਨਿੱਕੀ ਜਿਹੀ ਵਿਆਹ ਕੇ ਲਿਆਂਦੀ ਸੀ, ਛੋਟੇ ਜਿਹੇ ਮੇਰਾ ਮੁੰਡਾ ਸੀ, ਛੋਟੇ ਜਿਹੇ ਬਸ।
ਸਾਨੂੰ ਆਂਹਦੇ
ਵੇਖਣ ਗਈ ਬਸ, ਅਸੀਂ ਵਿਆਹ ਲਿਆਂਦੀ ਜੀ, ਕੀ ਪਤਾ ਸੀ ਸਾਨੂੰ, ਛੋਟੇ ਛੋਟੇ ਵਿਆਹ ਲਏ ਸੀ।
ਕਿਤੇ ਨਾ ਕਿਤੇ ਜਿਵੇਂ ਤੁਸੀਂ ਆਪਦੇ ਪੁੱਤ ਦੇ ਇਲਾਜ ਲਈ ਮਜਬੂਰੀ ਬਣ ਗਈ ਤੁਹਾਡੀ ਲੋਕਾਂ ਤੋਂ ਪੈਸਾ ਮੰਗਣਾ, ਕਿਉਂਕਿ ਗਰੀਬੀ ਇੰਨੀ ਕੁ ਆ ਗਈ ਤੇ ਸੱਟ ਗੰਭੀਰ ਲੱਗ ਗਈ ਬੱਚੇ ਦੀ ਐਕਸੀਡੈਂਟ ਨਾਲ।
ਹਾਂਜੀ।
ਪਰ ਕਿਤੇ ਨਾ ਕਿਤੇ ਉਹ ਪੈਸਾ ਕਾਲ ਬਣ ਕੇ ਆ ਗਿਆ।
ਕਾਲ ਬਣ ਕੇ ਆ ਗਿਆ ਜੀ, ਇਹਨਾਂ ਨੇ ਬਣਾ ਲਿਆ ਜੀ ਕਾਲ। ਅੱਛਾ ਜੀ, ਇਹਨਾਂ ਨੇ ਐਂ ਤਾਂ ਸੋਚਿਆ ਨਾ ਵੀ ਪੈਸੇ ਤਾਂ ਇਹਦੇ ਖਾਤੇ ਦੇ ਵਿੱਚ ਹੀ ਹੈ ਜੀ। ਚਲੋ ਜੀ, ਇਹਨਾਂ ਨੇ ਕੋਈ ਹੋਰ ਵੀ ਜੱਜਮੈਂਟ ਕਰ ਲਈ, ਇਹਦੀ ਮਾਂ ਇੱਥੇ ਰਹਿੰਦੀ ਰਹੀ ਹੈ ਜੀ ਮਹੀਨਾ ਨਾਲ ਜਮਾ। ਤੇ ਇਹਦੀ ਮਾਂ ਨੇ ਸਾਰਾ ਕੰਮ ਕਰਾਇਆ ਜੀ। ਇਹ ਹੋ ਸਕਦਾ ਚੱਠੇ ਵਾਲੇ ਤੋਂ ਸੀਗਾ ਮੁੰਡਾ, ਇਹਦਾ ਯਾਰ ਦੋਸਤ ਸੀਗਾ। ਤੇ ਉਹਦੇ ਨਾਲ ਕੋਈ ਇਹਨਾਂ ਨੇ ਭਾਈ ਹੋ ਸਕਦਾ ਵੀ ਜਦੋਂ ਕਚਹਿਰੀਆਂ ਜਾਂਦੀਆਂ ਸੀਗੀਆਂ, ਸਾਨੂੰ ਤਾਂ ਲੋਕ ਦੱਸਦੇ ਆ ਵੀ ਭਾਈ ਕਰੇਵਾ ਕਰੂਵਾ ਭਰਾਈ ਬੈਠੇ ਵੀ ਹੋ ਸਕਦਾ ਹੈ। ਹਾਂ, ਉਹ ਮੁੰਡਾ ਆਥਣੇ ਇੱਥੇ ਘਰੇ ਵੀ ਆਇਆ ਜੀ।
ਆਥਣੇ ਆਇਆ ਘਰੇ।
ਉਹਦੇ ਵਿੱਚ ਲੱਗਿਆ ਉਹ ਫੈਕਟਰੀ 'ਚ ਤੇ ਆਥਣੇ ਆਇਆ, ਮੈਨੂੰ ਉਹਨੇ ਫੋਨ ਕਰਿਆ ਵੀ ਆਂਹਦਾ ਚਾਚਾ ਕਿੱਥੇ ਐ? ਮੈਂ ਕਿਹਾ ਮੈਂ ਤਾਂ ਗੱਗੂ ਨੂੰ ਦੇਂਹਦਾ ਫਿਰਦਾ ਆਥਣੇ 5 ਕੁ ਵਜੇ। ਆਂਹਦਾ ਮੈਂ ਕੋਈ ਨਹੀਂ ਆ, ਫਿਰ ਮੈਂ ਤੜਕੇ ਆਊਂਗਾ, ਹੁਣ ਤਾਂ ਮੈਂ ਜਾਣਾ। ਤੇ ਮੁੜ ਕੇ ਜਾ ਕੇ ਉਹ ਦਾਖਲ ਹੋ ਗਿਆ ਜੀ। ਤੇ ਜਦੋਂ ਫੜਵਾਉਣਾ ਸੀ ਤੇ ਉਦੋਂ ਆਂਹਦੇ ਤਾਂ ਕਿ ਦਾਖਲ ਹੋਇਆ ਪਿਆ ਹਸਪਤਾਲ 'ਚ। ਇਹਦਾ ਕਿਹਾ ਹੀ ਨਹੀਂ। ਤੇ ਉਹਨਾਂ ਨੂੰ ਆਂਹਦਾ ਜੀ ਮੇਰੀ ਗੱਲਬਾਤ ਸੀਗੀ ਆਂਹਦਾ।
ਅੱਛਾ।
ਤੇ ਐਸਆਈ ਨੂੰ ਆਂਹਦਾ ਜਦੋਂ ਫੜਨ ਗਿਆ।
ਸ਼ਰੇਆਮ ਹੀ ਕਹਿਤਾ।
ਹਾਂ, ਆਂਹਦਾ ਜੀ ਮੇਰੀ ਗੱਲਬਾਤ ਸੀਗੀ ਜੀ, ਤੇ ਪਰ ਆਂਹਦਾ ਮੈਂ ਮਾਰਨ ਦੇ ਵਿੱਚ ਨਹੀਂ ਆਂਹਦਾ ਮੈਂ। ਆਹ ਗੱਲ ਕਹਿਤੀ ਜੀ ਉਹਨੇ, ਹਾਂ।
ਇਹ ਵੀ ਹੋ ਸਕਦਾ ਸੀ ਬਾਪੂ, ਜਿਵੇਂ ਹੁਣ ਪੈਸੇ ਹਜ਼ਾਰਾਂ 'ਚ ਨਹੀਂ ਹੋਣੇ, ਲੱਖਾਂ 'ਚ ਹੋਣਗੇ, ਤਾਂ ਹੀ ਤਾਂ ਉਹਦੀ ਜਿਹੜੀ ਨੀਤ ਬਦਲੀ।
ਹਾਂ, ਨੀਤ ਬਦਲ ਗਈ ਜੀ, ਹਾਂ। ਉਹਨੂੰ ਐ ਹੋ ਗਿਆ ਜੀ, ਹਾਂ। ਤੇ ਬਸ ਇਹਦੀ ਮਾਂ ਨੇ ਘੁਮਾ ਕੇ ਸਾਰਾ ਕੁਛ ਸਿੱਟ ਬਿੱਟ ਕਰਾ ਕੇ ਜੀ।
ਇਹਦੀ ਸਾਨੂੰ ਪੂਰਾ ਖਤਰਾ ਜੀ, ਉਹਦੀ ਮਾਂ ਦਾ ਹੁਣ ਸਾਨੂੰ ਪੂਰਾ ਖਤਰਾ, ਬਾਹਰ ਫਿਰਦੀ ਹੈ।
ਬੱਚਿਆਂ ਨਾਲ ਲੈ ਜੇ ਚੱਕ ਕੇ।
ਹਾਂ, ਵੀ ਸਾਨੂੰ ਇੰਨਾ ਖਤਰਾ ਹੈ ਉਹਦੀ ਮਾਂ ਦਾ ਵੀ ਸਾਡੀਆਂ ਪੋਤੀਆਂ ਨੂੰ ਨਾ ਲੈ ਜੇ ਕਿਤੇ। ਸਕੂਲ ਜਾਂਦੀਆਂ ਜੀ, ਕਿਸੇ ਵਕਤ ਨਾਲ ਹੁੰਦੇ ਆ, ਕਿਸੇ ਵਕਤ ਨਹੀਂ ਹੁੰਦੇ। ਸਾਨੂੰ ਪੂਰਾ ਪੂਰਾ ਹੀ ਖਤਰਾ ਉਹਦੀ ਮਾਂ ਦਾ ਵੀ। ਸਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਉਹਨੂੰ ਸਜ਼ਾ ਮਿਲੇ। ਕਿਉਂ ਜਵਾਕ ਤਾਂ ਅੰਦਰ ਉਹਨੇ ਕਰਾ ਤੇ, ਘਰ ਤਾਂ ਸਾਡੇ ਉਜਾੜ ਤੇ ਉਹਨੇ। ਘਰ ਉਹਦੀ ਮਾਂ ਨੇ ਉਜਾੜਿਆ ਜੀ। ਸਾਡੀ ਹੱਥ ਬੰਨ੍ਹ ਕੇ ਬੇਨਤੀ, ਓਨਾ ਚਿਰ ਗਈ ਨਹੀਂ ਮੇਰੇ ਪੁੱਤ ਤੇ, ਬਸ ਲੱਗਦੀ ਲੱਗਦੀ ਤੁਰੀ ਆਈ। ਚੱਲ ਹੈ ਹੀ ਨਹੀਂ ਸੀ ਪਤਾ ਵੀ ਐਡਾ ਕਾਂਡ ਕਰ ਦਊਗੀ ਉਹ।
ਦਾਨੀਆਂ ਨੇ ਤਾਂ ਚਲੋ ਜਿਹੜਾ ਦਾਨ ਸੀ ਉਹ ਕਰੀ ਜਾਣਾ ਸੀ, ਹਨਾ ਜੀ, ਨਾ ਮਾਰਦੀ ਖਣੀ ਪਤਾ ਨਹੀਂ ਹੋਰ ਕਿੰਨੇ ਕ ਪੈਸੇ ਆ ਜਾਣੇ ਸੀ।
ਧੀ ਕੋਲੇ ਸੀ, ਉਹਦੇ ਕੋਲੇ ਲੈ ਜਾਂਦੀ ਪੈਸੇ, ਅਸੀਂ ਕੀ ਕਰਨੇ ਸੀ? ਉਹਦੀ ਧੀ ਦੇ ਕੋਲੇ ਸੀ ਪੈਸੇ। ਸਾਨੂੰ ਤਾਂ ਪਤਾ ਨਹੀਂ ਸੀ, ਨਾ ਮੇਰੇ ਪੁੱਤ ਨੂੰ ਪਤਾ ਸੀ, ਨਾ ਸਾਨੂੰ ਪਤਾ ਸੀ ਕਿ ਉਹਦੀ ਧੀ ਦੇ ਖਾਤੇ ਸੀ।
ਨਾ ਹੁਣ ਉਹ ਪੈਸੇ ਕੰਮ ਆਏ, ਘਰ ਵਾਲਾ ਵੀ
ਹਾਂ।
ਉਹ ਲੈ ਗਏ
ਆਪ ਮਾਰਤਾ, ਬੱਚੀਆਂ ਰੁਲੀ ਜਾਂਦੀਆਂ ਤੇ ਆਪ ਹੁਣ ਜੇਲ੍ਹ ਦੇ ਵਿੱਚ ਬੈਠੀ ਆ।
ਸਾਡਾ ਬੁਢੇਪਾ ਰੋਲਤਾ ਪੁੱਤ, ਪੁੱਤ ਜਰਨੇ ਬਾਹਲੇ ਔਖੇ ਆ, ਬਾਹਲੇ ਔਖੇ। ਅਸੀਂ ਤਾਂ ਮੰਜੇ 'ਚ ਬੈਠੇ ਆ ਦੋਨੇ ਜੀ।
ਐਡਾ ਕੜੀ ਵਰਗਾ।
ਆਹ, ਕੜੀ ਵਰਗਾ ਚੋਬਰ ਤੋਰ ਕੇ।
ਆਹਾ ਮੁੰਡੇ ਵਰਗੇ ਸੀਗੇ ਜੀ।
ਤੁਸੀਂ ਬਾਪੂ ਫਿਰ ਕੀ ਕੰਮ ਕਰਦੇ ਸੀਗੇ?
ਮੈਂ ਤਾਂ ਪਹਿਲਾਂ ਤਾਂ ਸੀਰੀ ਪਾਲੀ ਰਲਦਾ ਰਿਹਾ ਸੀਰੀ ਪਾਲੀ ਜੀ, 44 ਸਾਲ ਲਾਏ ਆ ਜੀ। ਤੇ ਜਿੱਦੇ ਦੇ ਉਹਦੇ ਸੱਟ ਵੱਜ ਗਈ, ਉਹਦੇ ਦਾ ਮੈਂ ਮੰਜੇ 'ਚ ਪਿਆ ਮੈਨੂੰ।
ਕੀ ਗੱਲ ਹੋ ਗਈ?
ਬਸ ਉਦੋਂ ਹੀ ਪਤਾ ਹੀ ਨਹੀਂ ਕੀ ਹੋਇਆ ਚੱਕਰ ਕੀ ਨਹੀਂ, ਬਸ ਹੌਂਗਾ ਨਿਕਲ ਗਿਆ। ਉਸ ਤੋਂ ਬਾਅਦ ਮੇਰਾ ਚੂਲਾ ਖੜ ਗਿਆ ਜੀ। ਚੂਲਾ ਹੁਣ ਮੈਂ ਆਪਰੇਸ਼ਨ ਕਰਾਇਆ ਜੀ, ਮਹੀਨਾ ਕੁ ਹੋ ਗਿਆ ਜੀ, ਅੱਜ 25 ਦਿਨ ਹੋ
ਫਿਰ ਬਾਪੂ ਇਹਦਾ ਇਲਾਜ ਹੁਣ ਫਿਰ ਕਿਵੇਂ ਕਰਾਇਆ? ਚੂਲਾ ਵੀ ਹੁਣ ਅਕਸਰ ਕਾਫੀ ਪੈਸਾ ਲੱਗਦਾ ਹਨਾ?
ਹਾਂ। ਹਾਂ, ਪੈਸੇ ਲੱਗੇ ਜੀ। ਉਹਨਾਂ ਨੇ ਵਿਚਾਰਿਆਂ ਨੇ ਇਹ ਜੀ ਸੋਚੀ ਸੀ, ਸਾਡੇ ਇੱਥੇ ਸਕੂਲ ਚ ਆਏ ਸੀਗੇ ਉਹ ਕੈਂਪ ਵਾਲੇ। ਮੈਂ ਗਿਆ ਤਾਂ ਸੀਗਾ ਜੀ, ਮੈਂ ਇਹਦੇ ਤੇ ਸੀਗਾ ਜੀ, ਇਹਦੇ ਤੇ ਆਪਣੇ ਤੇ ਪਾਕਰ ਜੇ ਤੇ ਕਿਸੇ ਰੇਹੜੀ ਤੇ ਚੜ੍ਹ ਕੇ ਵਗ ਗਿਆ ਮੈਂ, ਤੇ ਉੱਥੇ ਮੈਂ ਦੇਖ ਕੇ ਮੈਂ ਕਿਹਾ ਜੀ ਮੈਂ ਨਿਗਾਹ ਬਣਵਾਉਣੀ ਆ। ਬੋਲੇ ਨਿਗਾਹ ਦਾ ਸੀ ਤੇ ਉਹਦੇ ਬਾਬਾ ਉੱਥੇ ਹੱਡੀਆਂ ਦਾ ਵੀ ਤੇਰਾ ਉਹ ਕੰਮ ਆ, ਪਹਿਲਾਂ ਤੇਰਾ ਚੂਲਾ ਪਾਵਾਂਗੇ ਬਾਬਾ। ਉਹ ਜਿਹੜਾ ਮੂਹਰੇ ਆਉਂਦੇ ਹੁੰਦੇ ਜੀ।
ਹੁਣ ਬਾਪੂ ਤੁਹਾਡੀ ਵੀਡੀਓ ਦੇਖ ਕੇ ਕਈ ਲੋਕ, ਕਈ ਦਾਨੀ ਸੱਜਣਾ ਦਾ ਵੀ ਦਿਲ ਘਬਰਾਉਂਦਾ ਹੋਊਗਾ ਵੀ ਅਸੀਂ ਪੈਸੇ ਨਾ ਪਾਈਏ ਕਿ ਪਾਈਏ, ਤੇ ਕਈ ਹੁਣ ਜਿਹੜੇ ਲੋੜਵੰਦ ਹੈਗੇ ਆ ਉਹਨਾਂ ਦੇ ਘਰ ਦੇ ਵਿੱਚ ਵੀ ਇਹ ਵੀਡੀਓ ਵੇਖ ਕੇ ਹੁਣ ਕਿਤੇ ਨਾ ਕਿਤੇ ਦਿਲ ਕੰਬਦਾ ਹੋਊਗਾ ਵੀ ਕਿਤੇ ਸਾਡੇ ਪਰਿਵਾਰ ਨਾਲ ਵੀ ਇਦਾਂ ਦਾ ਭਾਣਾ ਨਾ ਵਾ। ਹੁਣ ਤੁਸੀਂ ਕਿਹੜਾ ਇਹ ਗੱਲ ਸੋਚੀ
ਹਾਂ ਜੀ, ਨਾ ਜੀ, ਨਾ ਨਾ ਨਾ, ਸਾਡੇ ਤਾਂ ਚਿੱਤ ਜੀ ਨਹੀਂ ਸੀ ਜੀ। ਤੇ ਪੈਸਿਆਂ ਦਾ ਵੀ, ਪੈਸੇ ਵੀ ਸਾਰੇ ਉਹਦੇ ਚ ਹੀ ਸੀਗੇ ਜੀ। ਗੱਲ ਕਰ ਵੀ ਹਾਂ, ਇਹ ਖਾਤਾ ਅਟੈਚ ਕਰਾਉਂਦਾ ਸੀਗਾ ਜੀ, ਨਾਲ ਖਾਤਾ ਅਟੈਚ ਕਰਾਉਣ ਗਿਆ ਸੀਗਾ ਤੇ ਇਹਨੂੰ ਉਹਨਾਂ ਦੇ ਬਾਅਦ ਬੇਈਮਾਨ ਹੋ ਗਏ ਉਹ।
ਵੀ ਇਹ ਹੋ ਗਿਆ ਵੀ ਇਹਨੂੰ ਪਤਾ ਲੱਗ ਜੂਗਾ
ਵੀ ਪਤਾ ਲੱਗ ਜੂ ਤੇ ਪੈਸੇ, ਹਾਂ ਐਂ ਹੋ ਗਿਆ ਜੀ, ਤਾਂ ਮਾਰਤਾ ਜੀ ਉਹ।
ਹੁਣ ਬੱਚੀਆਂ ਦੇਖੋ ਤੁਹਾਡੀਆਂ ਪੋਤੀਆਂ ਤੋਂ ਵਿਲਕਦੀਆਂ ਜਦੋਂ ਵੀ ਰੋਂਦੇ ਦੇਖਦੇ ਆ।
ਅਸੀਂ ਆਪ ਬਿਲਕਦੇ ਹਾਂ ਜੀ। ਹਾਂ, ਜੋ ਯਾਦ ਆਉਂਦਾ ਹੈ।
ਦੂਰੀ ਵਾਰ ਕਬੀਲਦਾਰੀ ਪੈ ਗਈ ਬਾਪੂ।
ਹਾਂ, ਦੂਰੀ ਬਸ, ਹਾਂ, ਅਸੀਂ ਮਾਰੇ ਗਏ, ਨਾ ਮੈਥੋਂ ਹੱਲੀ ਦਾ ਨਾ ਇੱਥੋਂ ਹੱਲੀ ਦਾ। ਇਹ ਜੀ ਤਖਤ ਤੇ ਗਈ ਸੀਗੀ ਜਦੋਂ ਸੱਟ ਵੱਜੀ, ਸੁੱਖ ਸੁੱਕੀ ਸੀ ਵੀ ਮੇਰਾ ਪੁੱਤ ਠੀਕ ਹੋ ਜੇ। ਇਹ ਜਦੋਂ 500 ਉੱਥੇ ਵਗ ਗਏ ਉਹ ਤਖਤ ਤੇ, ਤੇ ਉੱਥੇ ਜਾ ਕੇ ਤਿਲਕੇ ਡਿੱਗ ਪਈ ਤੇ ਇਹਦੀ ਆਹ ਹੱਡੀ ਕਰੈਕ ਹੋ ਗਈ ਜੀ। ਉਹਦੇ ਤੜਕੇ ਮੈਨੂੰ ਉਹਦਾ ਪਾਪਾ ਕੇ ਤੂੰ ਨਾਲੇ ਤਾਂ ਮੇਰੀ ਮਾਂ ਦੀ ਲੱਤ ਵਿਖਾ ਲਿਆ, ਨਾਲੇ ਆਪ ਦਾ ਤੂੰ ਗੋਡੇ ਜੇ ਵਿਖਾ ਲਿਆ ਚੂਲਾ ਜਾ। ਉਦੋਂ ਸਾਨੂੰ ਐ ਨਹੀਂ ਪਤਾ ਚੂਲਾ ਖਤਮ ਹੈ ਜੀ। ਮੈਂ ਕਿਹਾ ਪੱਟ ਦੁਖਦਾ ਹੈ। ਤੇ ਨਾਲੇ ਆਹ ਕੁੜੀ ਦਾ ਕੰਨ ਜੀ ਬੰਦ ਹੋਇਆ ਪਿਆ ਸੀਗਾ, ਮੈਲ ਸੀ ਇੰਨੀ ਬਾਹਲੀ ਮੈਲ ਸੀਗੀ ਜੀ। ਤੇ ਉਹ ਮੈਨੂੰ ਉਹਦਾ ਨਾਲੇ ਮੈਨੂੰ ਰੁਪਈਆ ਦਿੱਤਾ 2000 ਆ ਚੱਕਾ ਦਾ ਪਾਪਾ। ਅੱਛਾ ਜੀ, ਮੈਂ ਤਾਂ ਇਹਨੂੰ ਤਾਂ ਤਾਰ ਗਿਆ 12 ਕੁ ਵਜੇ ਅੱਡੇ ਤੇ ਜੀ ਇਹਦੀ ਮਾਂ ਨੂੰ ਤਾਂ। ਤੇ ਇਹ ਕੁੜੀ ਨੂੰ ਮੈਂ ਲੈ ਗਿਆ ਜੀ ਸਰਕਾਰੂ ਹਸਪਤਾਲ 'ਚ, ਤੇ ਇਹਨੇ ਮੇਰੇ ਆਉਂਦੇ ਨੂੰ ਤੇ ਉਹਨੂੰ ਲੈ ਗਏ ਜੀ।
ਹਾਂ, ਇਹਨੇ
ਹੁਣ ਬਾਪੂ ਨੂੰਹ ਜੇਲ੍ਹ ਦੇ ਵਿੱਚ ਆ।
ਹਾਂ।
ਫਿਰ ਉਹਨੂੰ ਸਜ਼ਾ ਦਾ ਕੀ ਪਤਾ ਲੱਗਿਆ ਕੁਛ ਵੀ, ਕੀ ਸਜ਼ਾ ਮਿਲੀ?
ਹਜੇ ਕੁਛ ਨਹੀਂ, ਹਜੇ ਕੁਛ ਨਹੀਂ ਪਤਾ ਲੱਗਿਆ। 6 ਮਹੀਨੇ ਹੋਏ ਆ ਜੀ, 3 ਸਾਲ ਚੱਲੂਗਾ ਜੀ ਇਹ ਕੇਸ।
ਅੱਛਾ, ਤਰੀਕਾਂ ਤੇ ਜਾਂਦੇ ਆ?
ਤਰੀਕਾਂ ਤੇ।
ਕਦੇ ਗਏ ਸੀ ਪਹਿਲਾਂ?
ਹਾਂਜੀ, ਹਾਂ, ਜਾਂਦੇ ਆ ਜੀ ਤਰੀਕਾਂ ਤੇ।
ਪਹਿਲਾਂ ਕਦੇ ਇਹੋ ਜਿਹਾ ਕੰਮ ਤਾਂ ਨਹੀਂ, ਤਰੀਕਾਂ ਦਾ ਤਾਂ ਨਹੀਂ ਦੇਖਿਆ ਸੀ ਪਹਿਲਾਂ?
ਨਾ, ਅਸੀਂ ਨਹੀਂ ਤਰੀਕਾਂ ਦਾ ਵੇਖਿਆ ਜੀ, ਅਸੀਂ ਤਾਂ ਥਾਣਾ ਵੀ ਨਹੀਂ ਵੇਖਿਆ ਸੀਗਾ। ਆਹ ਜਿਹੜਾ ਮੇਰਾ ਮੁੰਡਾ ਹੁਣ ਜਾਂਦਾ ਜੀ ਤਰੀਕਾਂ ਤੇ, ਇਹ ਤਾਂ ਜਮਾਂ ਹੀ ਅਣਭੋਲ ਸੀਗਾ, ਤਾਂ ਪਤਾ ਹੀ ਨਹੀਂ ਸੀ ਵੀ ਇਹੋ ਜਿਹਾ ਕੰਮ ਜੀ। ਹਾਂ। ਤੇ ਨਾ ਸਾਨੂੰ ਐ ਪਤਾ ਸੀ ਕੀ ਆਖਣਾ ਥਾਣੇ 'ਚ ਕੀ ਨਹੀਂ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ ਕਿ ਕਿੱਦਾਂ ਦੀ ਸਜ਼ਾ ਮਿਲਣੀ ਚਾਹੀਦੀ?
ਸਾਨੂੰ ਜੀ ਇਹ ਆਹਨੇ ਆ ਜੀ, ਅੱਵਲ ਤਾਂ ਉਹਨਾਂ ਨੂੰ ਸਜ਼ਾ ਮਿਲ ਜੇ ਵੀ ਉਹ ਫਾਂਸੀ ਦੀ ਮਿਲ ਜੇ, ਤੇ ਨਹੀਂ ਫਿਰ ਉਮਰ ਭਰ ਦੀ ਸਜ਼ਾ ਤਾਂ ਜ਼ਰੂਰੀ ਹੈ ਵੀ ਤਾਂ ਫਾਂਸੀ ਦੀ ਮਿਲ ਜੇ ਮਾਲਕ ਦੇ ਹੁਕਮ ਨਾਲ, ਸੱਚੇ ਪਾਤਸ਼ਾਹ ਦੇ।
ਜੇ ਸਜ਼ਾ ਮਿਲੂਗੀ ਤਾਂ ਇਹਨਾਂ ਨੂੰ ਦੇਖ ਕੇ ਹੋਰ ਜਿਹੜੀਆਂ ਔਰਤਾਂ ਹੈਗੀਆਂ, ਉਹ ਅਲਰਟ ਹੋ ਜਾਣ।
ਹੋਰ ਵੀ ਹੋ ਜਾਣ, ਹਾਂ। ਹਾਂ ਹਾਂ ਹਾਂ।
ਇਦਾਂ ਦਾ ਕਦਮ ਨਹੀਂ ਕੋਈ
ਹਾਂ ਜੀ, ਹਾਂ, ਕਦਮ ਨਹੀਂ ਚੱਕੂਗਾ ਜੀ, ਹਾਂ।
ਜੀ।
ਹਾਂ, ਚਾਹੀਦਾ ਜੀ, ਹਾਂ।
ਧੰਨਵਾਦ।
ਤੇ ਨਹੀਂ ਫਿਰ ਉਮਰ ਭਰ ਦੀ ਸਜ਼ਾ ਹੋ ਜੇ ਤੇ ਫਾਂਸੀ ਲੱਗ ਜੇ ਤਾਂ ਬਾਹਲੀ ਸੋਹਣੀ ਗੱਲ ਆ।
ਨਾਨੀ ਜ਼ਰੂਰ ਚੱਕਣੀ ਚਾਹੀਦੀ ਹੈ।
ਇਹ ਜ਼ਰੂਰ ਚੱਕਣੀ ਚਾਹੀਦੀ।
ਮੇਰੀਆਂ ਕੁੜੀਆਂ ਦੀ, ਇਹਨੇ ਮੇਰੀਆਂ ਪੋਤੀਆਂ ਦੀ ਨਾਨੀ ਜ਼ਰੂਰ, ਸਾਨੂੰ ਬਾਹਲਾ ਖਤਰਾ ਜੀ ਉਹਦਾ, ਉਹ ਜ਼ਰੂਰ ਚੱਕਣੀ ਚਾਹੀਦੀ ਹੈ। ਬਸ ਸਾਡੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਰਾ ਕੰਮ ਉਹਨੇ ਕਰਵਾਇਆ।
ਜਿੰਨਾ ਕਰਾਇਆ ਕੰਮ ਉਹਨੇ ਕਰਾਇਆ ਜੀ, ਜਿੰਨਾ ਕੰਮ ਕਰਵਾਇਆ।
ਉਹਦੀ ਮਾਂ ਨੇ।
ਨਾਲੇ ਮੈਂ ਉਹਨੂੰ ਆਖਤਾ ਸੀਗਾ ਜੀ 10 ਦਿਨ ਪਹਿਲਾਂ, ਹੁਣ ਮੈਂ ਤੁਸੀਂ ਵਗ ਜਾਓ। ਇਹਨਾਂ ਨੂੰ ਮੈਂ ਆਖਤਾ, ਮੈਂ ਕਿਹਾ ਤੁਸੀਂ ਹੁਣ ਨਾ ਜਾਇਓ, ਹੁਣ ਮੈਂ ਆਪੇ ਮੈਂ ਆਪਦੇ ਮੁੰਡੇ ਦਾ ਇਲਾਜ ਕਰਾ ਲੂੰਗਾ ਤੇ ਤੁਸੀਂ ਨਾ ਜਾਓ, ਤੂੰ ਆਪਦੇ ਪਿੰਡ ਵਗ ਜਾ ਭਾਈ। ਮੈਂ ਕਿਹਾ ਤੁਸੀਂ ਵੀ ਨਾ ਜਾਓ, ਮੈਂ ਇਹਨਾਂ ਨੂੰ ਘਰੇ ਬਹਾਨੇ ਨਾਲ ਕਹਿਤਾ, ਮੈਂ ਆਪੇ ਇਲਾਜ ਕਰਾਊਂਗਾ। ਤੇ ਜਦੋਂ ਮੈਂ ਦਵਾਈ ਵਾਸਤੇ ਦੋ ਵਾਰੀ ਤਾਂ ਦਵਾਈ, ਇੱਕ ਵਾਰੀ ਤਾਂ ਮੈਂ ਦਵਾ ਲਿਆ, ਇੱਕ ਵਾਰੀ ਆਪ ਲਿਆਇਆ, ਤੀਜੀ ਵਾਰੀ ਤਾਂ ਇਹਨਾਂ ਨੇ ਦਵਾਈ ਦਾ ਮੌਕਾ ਹੀ ਨਹੀਂ ਦਿੱਤਾ ਜੀ।
ਬਸ ਬਹਾਨਾ ਬਣਾ।
ਹਾਂ, ਉਹਨਾਂ ਨੇ ਐਂ ਹੋ ਗਿਆ ਵੀ ਕਾਮਯਾਬ ਹੋ ਗਿਆ, ਵਧੀਆ ਸਹੀ ਹੋ ਗਿਆ ਸੀਗਾ ਜੀ। ਆਹ ਮੁੰਡੇ ਵਰਗਾ ਸੀਗਾ ਜੀ ਜਮਾਂ। ਹਾਂ, ਨੌਜਵਾਨ। ਹਾਂ, ਨੌਜਵਾਨ।
ਜਿਸ ਤਰ੍ਹਾਂ ਅਸੀਂ ਤੁਹਾਨੂੰ ਇਸ ਪਰਿਵਾਰ ਦੀ ਦਰਦਮਈ ਕਹਾਣੀ ਜਿਹੜੀ ਹੈਗੀ ਆ ਤੁਹਾਡੇ ਸਾਹਮਣੇ ਲੈ ਕੇ ਆਂਦੀ ਆ ਕਿ ਜਿਵੇਂ ਇਹਨਾਂ ਦੀ ਮਾਤਾ ਨੇ ਚੰਦ ਪੈਸਿਆਂ ਦੀ ਖਾਤਰ ਆਪਣੇ ਹੀ ਪਤੀ ਦਾ ਜਿਹੜਾ ਹੈਗਾ ਕਤਲ ਕਰ ਦਿੱਤਾ ਇਹਨਾਂ ਬੱਚਿਆਂ ਦੇ ਪਿਤਾ ਦਾ। ਸੋ ਇਹਨਾਂ ਦਾ ਜਿਹੜਾ ਆਸਰਾ ਬਣ ਕੇ ਆਏ ਨੇ ਕ੍ਰਿਕਟ ਦੇ ਖਿਡਾਰੀ ਹਰਭਜਨ ਸਿੰਘ, ਉਹਨਾਂ ਨੇ ਇਸ ਪਰਿਵਾਰ ਦਾ ਜਿਹੜਾ ਹੈਗਾ ਏ ਪੂਰਾ ਸਹਿਯੋਗ ਦਿੱਤਾ ਹੈਗਾ। ਬਹੁਤ ਜਿਹੜੀ ਇਹ ਬੱਚਿਆਂ ਦੀ ਡਿਮਾਂਡ ਸੀ ਉਹ ਵੀ ਪੂਰੀ ਕੀਤੀ ਹੈਗੀ ਹੈ ਤੇ ਮਹੀਨੇ ਦਾ ਰਾਸ਼ਨ ਵੀ ਜਿਹੜਾ ਹੈਗਾ ਇਹਨਾਂ ਬੱਚਿਆਂ ਨੂੰ ਦੇਣਾ ਸ਼ੁਰੂ ਕਰ ਦਿੱਤਾ ਤੇ ਵੱਡਾ ਭਰਾ ਹੋਣ ਦਾ ਜਿਹੜਾ ਹੈ ਫਰਜ਼ ਨਿਭਾਇਆ, ਜੋ ਇਹਨਾਂ ਦੇ ਬੱਚਿਆਂ ਨੇ ਮੂੰਹੋਂ ਵੀ ਬਿਆਨ ਕੀਤਾ ਕਿ ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਮੇਰੇ ਸਿਰ ਤੇ ਟੈਨਸ਼ਨ ਨਹੀਂ ਲੈਣੀ, ਮੈਨੂੰ ਤੁਸੀਂ ਆਪਣਾ ਵੱਡਾ ਭਰਾ ਹੀ ਸਮਝੋ। ਅਸੀਂ ਹੋਰ ਵੀ ਸਹਿਯੋਗੀਆਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਹੁਣ ਇਹਨਾਂ ਨੂੰ ਇਸ ਵਕਤ ਪੈਸੇ ਦੀ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਹਜੇ ਇਹਨਾਂ ਦੀ ਪੜ੍ਹਾਈ ਵੀ ਪਈ ਹੈ ਤੇ ਉਮਰ ਵੀ ਬਹੁਤ ਛੋਟੀ ਹੈ ਤੇ ਦਾਦਾ ਦਾਦੀ ਵੀ ਜਿਹੜੇ ਹੈਗੇ ਆ ਬਜ਼ੁਰਗ ਹੈਗੇ ਆ। ਸੋ ਬੱਚਿਆਂ ਤੋਂ ਆਪਾਂ ਨੰਬਰ ਲੈਣੇ ਹੈਗੇ ਆ, ਜਿਹੜੇ ਵੀ ਸਹਿਯੋਗੀ ਨੇ ਇਹਨਾਂ ਦੀ ਮਦਦ ਕਰਨੀ ਹੈਗੀ ਆ, ਉਸ ਨੰਬਰ ਤੇ ਜਿਹੜਾ ਹੈਗਾ ਸੰਪਰਕ ਕਰ ਸਕਦੇ ਆ। ਕੀ ਨੰਬਰ ਹੈ ਬੱਚੇ ਤੁਹਾਡਾ?
99145 63763।
ਇੱਕ ਵਾਰੀ ਹੋਰ ਬੋਲੋ।
99145 63763।
ਜੋ ਇਹ ਨੰਬਰ ਬੱਚਿਆਂ ਨੇ ਬੋਲਿਆ ਹੈਗਾ, ਤੁਸੀਂ ਜੋ ਵੀ ਪਰਿਵਾਰ ਦੀ ਮਦਦ ਕਰਨੀ ਹੈਗੀ ਹੈ, ਇਸ ਨੰਬਰ ਤੇ ਸੰਪਰਕ ਕਰਕੇ ਇਹਨਾਂ ਦੀ ਮਦਦ ਕਰ ਸਕਦੇ ਹੋ। ਸੋ ਇਸੇ ਤਰ੍ਹਾਂ ਹੀ ਜੁੜੇ ਰਹਿਣਾ ਚੈਨਲ ਦੇ ਨਾਲ ਤੇ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।